ਅਰੁਣ ਬਜਾਜ ਨਾਮ ਦਾ, ਜਿਹੜਾ ਕਹਿ ਸਕਦੇ ਪੂਰੀ ਦੁਨੀਆ ਦੇ ਵਿੱਚ ਫੇਮਸ ਹੋ ਗਿਆ ਸਿਰਫ ਆਪਣੀ ਕਲਾਕ੍ਰਿਤੀਆਂ ਦੇ ਕਰਕੇ। ਇੱਕ ਸੂਈ ਦੇ ਧਾਗੇ ਤੋਂ ਕਹਿ ਸਕਦੇ ਵੀ ਪੂਰੀ ਦੀ ਪੂਰੀ ਪੇਂਟਿੰਗ ਜਿਹੜੀ ਆ ਬਾਈ ਤਿਆਰ ਕਰ ਦਿੰਦਾ। ਹੰਕਾਰ ਆ ਜਾਂਦਾ ਅਕਸਰ ਨਾ ਜਦੋਂ ਬੰਦਾ ਥੋੜਾ ਜਿਹਾ ਫੇਮਸ ਹੋ ਜੇ, ਜਿਵੇਂ ਤੁਹਾਡਾ ਤਾਂ ਨਾਮ ਚਲੋ ਦੁਨੀਆ 'ਚ ਮਸ਼ਹੂਰ ਆ, ਜਿਹੜਾ ਬੰਦਾ ਪੰਜਾਬ 'ਚ ਵੀ ਮਸ਼ਹੂਰ ਹੋ ਜਾਵੇ ਨਾ, ਉਹ ਬੰਦੇ ਦੇ ਅੰਦਰ ਮੈਂ ਆ ਜਾਂਦੀ ਆ।
ਕੁਛ ਨਹੀਂ ਹੈ, ਕੁਛ ਨਹੀਂ ਧਰਿਆ ਪਿਆ। ਜਦ ਮਰਨਾ ਉਸ ਟਾਈਮ ਤਾਂ ਬੰਦੇ ਨੇ ਆਕੜ ਹੀ ਜਾਣਾ, ਉਸ ਤੋਂ ਪਹਿਲਾਂ ਆਕੜਨ ਦਾ ਕੀ ਫਾਇਦਾ।
ਜੀ ਬਿਲਕੁਲ। ਬਚਪਨ ਤੋਂ ਸ਼ੌਂਕ ਸੀਗਾ ਜਾਂ ਬਾਅਦ ਵਿੱਚ ਪਿਆ?
ਬਚਪਨ ਦੇ ਵਿੱਚ ਤਾਂ ਮੇਰਾ ਐਮਬਰਾਇਡਰੀ ਦਾ ਕੰਮ ਸੀ, ਮੇਰੇ ਫਾਦਰ ਸਾਹਿਬ ਦੇ ਨਾਲ ਹੀ ਮੈਂ 9 ਸਾਲ ਦੀ ਉਮਰ ਤੇ ਉਰੇ ਆ ਗਿਆ ਸੀ ਅਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਮੈਂ 16 ਕੁ ਸਾਲ ਦਾ ਸੀ।
ਜੀ। ਅੱਛਾ ਜੀ।
ਬਸ ਫਿਰ ਮੈਂ ਸ਼ੋਪ 'ਤੇ ਬੈਠਣਾ ਸੀ, ਕੋਈ ਦੁਕਾਨ ਤਾਂ ਸੰਭਾਲਣੀ ਸੀ, ਫਾਦਰ ਸਾਹਿਬ ਦੀ ਦੁਕਾਨ ਸੀ।
ਅਵਾਰਡ ਕਿੰਨੇ ਕੁ ਮਿਲ ਚੁੱਕੇ ਨੇ?
ਮੈਨੂੰ 7 ਵਰਲਡ ਰਿਕਾਰਡ ਮਿਲ ਚੁੱਕੇ ਹੈ ਜੀ, 2 ਵਾਰ ਰਾਸ਼ਟਰਪਤੀ ਸਾਹਿਬ ਨਾਲ ਮੁਲਾਕਾਤ, ਇੱਕ ਵਾਰ ਤਾਂ ਰਾਸ਼ਟਰਪਤੀ ਅਵਾਰਡ ਮਿਲ ਚੁੱਕਿਆ, ਇੱਕ ਵਾਰੀ ਰਾਸ਼ਟਰਪਤੀ ਨਾਲ ਮੁਲਾਕਾਤ ਹੋ ਚੁੱਕੀ ਹੈ।
ਜੀ। ਜੀ।
ਦ੍ਰੋਪਦੀ ਮੁਰਮੂ ਜੀ ਨਾਲ ਮੇਰੀ ਹੁਣੀ 2 ਮਹੀਨੇ ਪਹਿਲਾਂ ਮੁਲਾਕਾਤ ਹੋਈ ਸੀ। ਪਿੱਛੇ ਅਮਿਤਾਭ ਬੱਚਨ ਜੀ ਨੇ ਟਵੀਟ ਕਰਿਆ, ਆਨੰਦ ਮਹਿੰਦਰਾ ਜੀ ਨੇ ਟਵੀਟ ਕਰਿਆ, ਮੋਦੀ ਜੀ ਨੇ ਟਵੀਟ ਕਰਿਆ, ਰਾਸ਼ਟਰਪਤੀ ਜੀ ਨੇ ਟਵੀਟ ਕਰਿਆ, ਸਮ੍ਰਿਤੀ ਇਰਾਨੀ ਜੀ ਨੇ ਟਵੀਟ ਕਰਿਆ। ਟਵੀਟ ਦਾ ਮਤਲਬ ਇਹ ਹੁੰਦਾ ਕਿ ਆਹ ਦੇਖੋ ਬੱਚਾ ਕੰਮ ਕਰ ਰਿਹਾ, ਪਰ ਆਪਣਾ ਪੰਜਾਬ ਹੈ, ਆਪਣਾ ਜਿਹੜਾ ਦੇਸ਼ ਹੈ, ਸਪੋਰਟ ਨਹੀਂ ਕਰਦਾ।
ਹੂੰ।
ਸਭ ਤੋਂ ਵੱਡੀ ਗੱਲ ਹੈ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਤਾਂ ਮਿਹਨਤ ਕਰਕੇ ਉਰੇ ਤੱਕ ਪਹੁੰਚ ਗਿਆ, ਨਾਮ ਬਣਾ ਲਿਆ, ਜਿੱਥੇ ਜੋ ਕਰਨਾ ਸੀ ਬੰਨੇ ਕਰ ਲਿਆ। ਗਿਨੀਜ਼ ਵਰਲਡ ਰਿਕਾਰਡ ਮਿਲਿਆ, ਲਿਮਕਾ ਮਿਲਿਆ, ਐਨੇ ਵਰਲਡ ਰਿਕਾਰਡ ਲੈ ਲਏ, ਕੱਲ੍ਹ ਜ਼ਿੰਦਗੀ ਦੇ ਵਿੱਚ ਯਾਦਗਾਰ ਰਹਿਣਗੇ। ਪਰ ਕੱਲ੍ਹ ਸ਼ਰਮ ਮਹਿਸੂਸ ਹੋਏਗੀ ਕਿ ਯਾਰ ਵਰਲਡ ਲੈਵਲ ਦੇ ਵਿੱਚ ਬੰਦੇ ਨੇ ਆਰਟ ਲੈ ਲਏ ਸਾਰੇ ਅਵਾਰਡ, ਵੀ ਇੱਕ ਪੰਜਾਬ ਵਾਲਿਆਂ ਨੇ ਉਹਨੂੰ ਅਵਾਰਡ ਨਹੀਂ ਦਿੱਤਾ, ਅਤੇ ਇਸ ਬੇਇੱਜ਼ਤੀ ਮੇਰੀ ਹੈ ਜਾਂ ਸਰਕਾਰਾਂ ਦੀ ਹੈ।
ਤੂੰ ਪੰਜਾਬ 'ਚ ਉੱਠਿਆ, ਪੰਜਾਬ ਦਾ ਕੋਈ ਅਵਾਰਡ ਦਿਖਾ। ਸਰਕਾਰ ਨੂੰ ਪੁੱਛਣਗੇ ਤੁਹਾਡੇ ਪੰਜਾਬ ਦਾ ਬੰਦਾ, ਤੁਸੀਂ ਕੀ ਅਵਾਰਡ ਦਿੱਤਾ?
ਹਾਂ, ਕੁਛ ਨਹੀਂ, ਕੋਈ ਜਵਾਬਦੇਹੀ ਨਹੀਂ ਹੈ, ਕਿਉਂਕਿ ਸ਼ਰਮਿੰਦਾ ਹੋਣਗੇ ਉਲਟਾ।
ਕੋਈ ਜਵਾਬਦੇਹੀ?
ਅੱਜ ਕੱਲ੍ਹ ਮੋਬਾਈਲ ਦੇਖ ਲਓ, ਵੀ ਰੀਲ ਬਣਾ ਲਓ, ਵੀਡੀਓ ਬਣਾ ਲਓ, ਲੋਕੀ ਉਰੇ ਤੱਕ ਹੀ ਸੀਮਿਤ ਰਹਿ ਗਏ। ਜਿਹੜੇ ਕੁਛ ਹੈਗੇ ਆ, ਜਿਨ੍ਹਾਂ ਨੇ ਕੁਛ ਕਰਿਆ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਉਹ ਜਿਹੜੇ ਸਿੰਪਲ, ਜਿਨ੍ਹਾਂ ਨੂੰ ਨਾ ਤਾਂ ਬੋਲਣਾ ਆਉਂਦਾ ਜਾਂ ਇਹਨਾਂ ਨੂੰ ਨਾ ਨੱਚਣਾ ਆਉਂਦਾ, ਬਸ ਉਰੇ ਗੰਦ ਚੱਲ ਰਿਹਾ। ਉਹ ਇਹਦੇ ਵਿੱਚ ਪੰਜਾਬ ਵੀ ਖਰਾਬ ਹੋ ਰਿਹਾ ਅਤੇ ਪੂਰਾ ਇੰਡੀਆ ਖਰਾਬ ਹੋ ਰਿਹਾ।
ਜ਼ਿੰਦਗੀ ਦੀ ਪਹਿਲੀ ਆਰਟ ਬਣਾਈ ਸੀਗੀ ਤੇ ਆਰਟ ਬਣਾ ਕੇ ਪਹਿਲਾਂ ਕਿਹਨੂੰ ਦਿਖਾਈ ਸੀ ਤੇ ਕੀ ਰਿਸਪੌਂਸ ਸੀ?
ਪਹਿਲੀ ਆਰਟ ਮੈंने ਗੁਰੂ ਨਾਨਕ ਦੇਵ ਜੀ ਦਾ ਹੀ ਦਿਖਾਇਆ ਸੀ, ਕਿਉਂਕਿ ਜੋ ਉਹਨਾਂ ਨੇ ਮੈਨੂੰ ਖਾਬ 'ਚ ਦਿਖਾਇਆ ਸੀ, ਮੈਂ ਖਾਬ 'ਚ ਇਸੀ ਮਸ਼ੀਨ ਦੇ ਵਿੱਚ ਬੈਠਾ, ਮੈਂ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਰਿਹਾ ਸੀ।
ਜ਼ਿੰਦਗੀ ਦੇ ਵਿੱਚ ਕੁਝ ਅਲੱਗ ਕਰਨਾ ਜਿਹੜਾ ਬੰਦਾ ਸਿੱਖ ਗਿਆ, ਉਹ ਬੰਦਾ ਪਾਰ ਹੋ।
ਅਲੱਗ ਕਰਨ ਵਾਸਤੇ ਬੰਦੇ ਨੂੰ ਅਲੱਗ ਬਣਨਾ ਪੈਂਦਾ, ਲੋਕਾਂ ਤੋਂ ਹਟਣਾ ਪੈਂਦਾ, ਨਸ਼ੇ ਤੋਂ ਦੂਰ ਰਹਿਣਾ ਪੈਂਦਾ, ਐਬਾਂ ਤੋਂ ਦੂਰ ਰਹਿਣਾ ਪੈਂਦਾ।
ਪਹਿਲੀ ਵਾਰੀ ਕਿਸੇ ਮਹਾਨ ਹਸਤੀ ਦਾ ਕੋਈ ਟਵੀਟ ਆਇਆ ਹੋਊਗਾ ਜਾਂ ਸੰਦੇਸ਼ ਆਇਆ ਹੋਊਗਾ ਮਿਲਣ ਦਾ, ਉਦੋਂ ਕਿੰਨੀ ਕੁ ਖੁਸ਼ੀ ਸੀ, ਮਨ ਦੇ ਵਿੱਚ ਚਾਅ ਕਿੰਨਾ ਕੁ ਸੀ ਉਦੋਂ?
ਕੋਈ ਚਾਅ ਨਹੀਂ ਸੀ, ਸੋਚਿਆ ਵੀ ਨਹੀਂ ਸੀ ਕਿ ਐਵੇਂ ਹੋਏਗਾ।
ਹੂੰ।
ਮੋਦੀ ਜੀ ਨੂੰ ਮਿਲਿਆ, ਮੈਨੂੰ ਆਇਆ ਕਿ ਕੱਲ੍ਹ ਸਵੇਰੇ ਤੁਹਾਡੀ PM ਸਾਹਿਬ ਨਾਲ ਮੀਟਿੰਗ ਹੈ। ਮੇਰੇ ਕੋਲ ਪੈਸੇ ਵੀ ਨਹੀਂ ਸੀ, ਮੈਂ ਆਪਣੀ ਵਾਈਫ ਤੋਂ 1000 ਰੁਪਏ ਲੈ ਕੇ ਗਿਆ।
ਨਾਰਮਲ ਸਿਲਾਈ ਮਸ਼ੀਨ ਜਿਹਨੂੰ ਹਰ ਇੱਕ ਦਰਜੀ ਆਪਣੇ ਘਰ ਦੇ ਵਿੱਚ ਵਰਤਦਾ ਵਾ, ਉਹਦੇ ਤੋਂ ਕਿਵੇਂ ਇਹ ਚੀਜ਼ ਬਣਨੀ ਪੋਸੀਬਲ ਕਿਵੇਂ ਹੁੰਦੀ ਆ?
ਕੰਪਿਊਟਰ ਵਾਲੇ ਆ ਗਏ ਮੇਰੇ ਕੋਲੇ, ਸਰ ਤੁਸੀਂ ਕਿਵੇਂ ਬਣਾ ਲੈਂਦੇ ਹੋ? ਊਸ਼ਾ ਵਾਲੇ ਆ ਗਏ, ਕੋਈ ਕੋਈ ਆ ਗਏ, ਕੰਪਨੀ ਵਾਲੇ ਆਉਣ ਲੱਗ ਗਏ ਕਿ ਤੁਸੀਂ ਕਿਵੇਂ ਬਣਾ ਰਹੇ ਹੋ ਇਹ? ਮੈਂ ਕਿਹਾ ਦੇਖੋ ਜੀ, ਇਹ ਮੇਰੀ 30 ਸਾਲ ਦੀ ਮਿਹਨਤ ਹੈ ਜਿਹੜਾ ਮੈਂ ਉਰੇ ਤੱਕ ਪਹੁੰਚਿਆ। ਇਹਦੇ ਵਾਸਤੇ ਮੈंने ਸਟਰਗਲ ਕਰੀ ਹੈ, ਮਿਹਨਤ ਕਰੀ ਹੈ। ਇੱਕ ਪੋਰਟਰੇਟ ਨੂੰ ਕਲੀਅਰ ਔਰ ਸੇਮ ਡਿਟੋ ਦੇਣ ਵਾਸਤੇ ਮੈंने ਆਪਣੀ ਲਾਈਫ ਦਿੱਤੀ ਹੈ ਇਸ ਨੂੰ।
ਪਰ ਇਹਨੂੰ ਫਿਨਿਸ਼ਿੰਗ ਕਰਨ ਵਾਸਤੇ ਇਸ ਨੂੰ ਇੱਕ ਦਿਨ ਦੇ ਵਿੱਚ ਡਿਟੇਲ ਜਿਵੇਂ ਆਹ ਚੀਜ਼ ਨੂੰ ਵਿੱਚ ਮੈਂ ਮਰਜ ਕਰਨ ਵਾਸਤੇ ਟਾਈਮ ਲੱਗਦਾ। ਮੈਂ ਕੁਛ ਹਟ ਕੇ ਕਰਦਾ ਸੀ ਕਿ ਇਹ ਨਹੀਂ ਸੀ ਮੈਂ ਲੋਕਾਂ ਵਾਂਗੂ ਸੂਟ ਬਣਾਉਂਦਾ ਸੀ।
ਅੱਛਾ ਜੀ।
ਮੈਂ ਸ਼ੇਰਵਾਨੀ, ਅਚਕਨ, ਡਰੈਸਿਸ, ਸਿੰਗਰ ਜਿਹੜੇ ਭੰਗੜੇ ਵਾਲੇ ਡਰੈਸਾਂ ਬਣਦੀਆਂ, ਸਿੰਗਰਾਂ ਦੀ ਡਰੈਸਿਸ ਬਣਦੀਆਂ, ਮਾਨ ਸਾਹਿਬ ਦੀਆਂ ਡਰੈਸਾਂ, ਸੁਰਜੀਤ ਖਾਨ, ਮਨਿੰਦਰ ਮੰਗਾ, ਹਰਜੀਤ ਹਰਮਨ, ਸਭ ਦੀਆਂ ਮੈਂ ਡਰੈਸਾਂ ਬਹੁਤ ਬਣਾਈਆਂ ਮੈंने।
ਹਾਂਜੀ ਹਾਂਜੀ। ਹੂੰ। ਫੈਮਿਲੀ ਦੇ ਵਿੱਚ ਬੱਚੇ ਹੋਣਗੇ, ਸੋ ਬੱਚਿਆਂ ਨੂੰ ਵੀ ਪ੍ਰੇਰਿਤ ਕਰਦੇ ਹੋ ਆਹੀ ਕੰਮ ਕਰਨ ਲਈ ਕਿ?
ਹਾਂਜੀ ਹਾਂਜੀ, ਮੇਰਾ ਬੇਟਾ ਹੁਣ +2 ਕਰ ਲਈ ਉਹਨੇ, ਕਾਲਜ ਦੇ ਵਿੱਚ ਜਾ ਰਿਹਾ ਹੁਣ, ਉਸ ਤੋਂ ਮੇਰਾ ਕੰਮ ਸਿੱਖ ਰਿਹਾ ਉਹ।
ਹੂੰ।
ਮੈਂ ਆਪਣੇ ਬੇਟੇ ਨੂੰ ਟ੍ਰੇਨਡ ਇਸ ਲਈ ਕਰ ਰਿਹਾ ਕਿ ਮੇਰੇ ਤੋਂ ਬਾਅਦ ਇਹ ਆਰਟ ਚੱਲਦਾ ਰਹੇ, ਕਿਉਂਕਿ ਇਹ ਇੱਕ ਤਪ ਹੈ।
ਬਿਲਕੁਲ।
ਉਹਦਾ ਨਾਮ ਲਈ ਜਾਂਦੇ ਹਾਂ ਅਤੇ ਬਣਾਈ ਜਾਂਦੇ ਹਾਂ, ਪਰ ਅੱਜ ਪਹੁੰਚਾਉਣ ਵਾਲਾ ਵੀ ਉਹੀ ਹੈ ਅਤੇ ਕਰਨ ਵਾਲਾ ਵੀ ਉਹੀ ਹੈ।
ਹੂੰ।
ਤਾਂ ਹੀ ਤਾਂ ਚਸ਼ਮਾ ਨਹੀਂ ਲੱਗਿਆ। ਹੁਣ ਮੈਂ ਲੋਕਾਂ ਨੂੰ ਕਹਿੰਦਾ, ਅਗਰ ਮੈਂ ਬਣਾ ਰਿਹਾ ਹੁੰਦਾ ਤਾਂ ਮੇਰੇ ਚਸ਼ਮਾ ਲੱਗ ਜਾਂਦਾ।
ਹੂੰ।
ਮੈਂ 35 ਸਾਲ ਤੋਂ ਕੰਮ ਕਰ ਰਿਹਾ, ਉਹ ਵੀ ਕਿੱਡਾ ਬਰੀਕੀ ਕੰਮ ਕਰ ਰਿਹਾ। ਮੇਰੀ ਅੱਖਾਂ ਦੇਖੋ, ਕੋਈ ਅੱਖਾਂ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ?
ਹੂੰ। ਨਹੀਂ
ਇਸੀ ਕਰਕੇ ਹੈ, ਪਰਮਾਤਮਾ ਬਣਾ ਰਿਹਾ, ਮੈਂ ਨਹੀਂ ਬਣਾ ਰਿਹਾ।
ਨਹੀਂ ਬਣਿਆ, ਫਿਰ ਉਹ ਮਨ ਖਰਾਬ ਹੁੰਦਾ ਸੀਗਾ ਵੀ ਖਿੱਝ ਵੀ ਆਉਂਦੀ ਸੀ ਪੋਰਟਰੇਟ ਤੇ ਕਿਤੇ?
ਅੱਜ ਤੱਕ ਪਰਮਾਤਮਾ ਨੇ ਕੋਈ ਪੋਰਟਰੇਟ ਖਰਾਬ ਨਹੀਂ ਹੋਣ ਦਿੱਤਾ ਲਾਈਫ ਦੇ ਵਿੱਚ।
ਜੀ।
ਮਸ਼ੀਨ ਦੇ ਉੱਪਰ ਹੱਥ ਹੈ, ਝੂਠ ਨਹੀਂ ਬੋਲਦਾ, ਇੱਕ ਵੀ ਪੋਰਟਰੇਟ ਕਦੀ ਖਰਾਬ ਨਹੀਂ ਹੋਇਆ।
ਹੂੰ।
ਮੈਨੂੰ ਇਹ ਨਹੀਂ ਪਤਾ ਸੀ ਵਿਕੇਗਾ ਨਹੀਂ ਵਿਕੇਗਾ, ਮੈਂ ਉਹ ਸੋਚ ਕੇ ਨਹੀਂ ਕਰ ਰਿਹਾ ਸੀ। ਮੈਂ ਇਹ ਸੋਚ ਕੇ ਕਰ ਰਿਹਾ ਸੀ ਕਿ ਜਿਸ ਦਿਨ ਮੇਰਾ ਟਾਈਮ ਆਏਗਾ, ਮੈਨੂੰ ਦੁਨੀਆ ਯਾਦ ਰੱਖੇਗੀ। ਫਿਰ ਜਦ ਨੈੱਟ ਦੇ ਵਿੱਚ ਪਾਉਂਦਾ ਰਿਹਾ, ਫਿਰ ਮੈंने ਪੇਟੈਂਟ ਕਰਾਇਆ, ਦਾ ਨੀਡਲ ਮੈਨ ਨਾਮ ਪੇਟੈਂਟ ਕਰਾਇਆ। ਫਿਰ ਮੈਨੂੰ ਪਤਾ ਲੱਗਿਆ ਕਿ ਮੈਂ ਇਕੱਲਾ ਕਰ ਰਿਹਾ। ਤੁਸੀਂ ਆਪਣਾ ਮਨ ਸਾਫ਼ ਰੱਖੋ, ਆਪਣਾ ਦਿਲ ਸਾਫ਼ ਰੱਖੋ ਅਤੇ ਤੁਸੀਂ ਨਾ ਬੋਲੋ, ਤੁਹਾਡਾ ਕੰਮ ਬੋਲੇ।
ਕੰਮ। ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ, ਮੇਰਾ ਨਾਮ ਤੇਜਵੀਰ ਸਿੰਘ। ਸੋ ਪਟਿਆਲਾ ਸ਼ਹਿਰ ਦੀ ਧਰਤੀ ਤੇ ਮੌਜੂਦ ਹਾਂ। ਪਟਿਆਲੇ ਸ਼ਹਿਰ ਦਾ ਨਾਮ ਅੱਜ ਕੱਲ੍ਹ ਦ ਨੀਡਲ ਮੈਨ ਦੇ ਸ਼ਹਿਰ ਤੋਂ ਵੀ, ਸ਼ਹਿਰ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਵਾ। ਉਹ ਕਿਉਂ? ਕਿਉਂਕਿ ਇਸ ਸ਼ਹਿਰ ਦਾ ਇੱਕ ਬੰਦਾ ਹੋਇਆ ਵਾ ਅਰੁਣ ਬਜਾਜ ਨਾਮ ਦਾ, ਜਿਹੜਾ ਕਹਿ ਸਕਦੇ ਪੂਰੀ ਦੁਨੀਆ ਦੇ ਵਿੱਚ ਫੇਮਸ ਹੋ ਗਿਆ ਸਿਰਫ ਆਪਣੀ ਕਲਾਕ੍ਰਿਤੀਆਂ ਦੇ ਕਰਕੇ। ਇੱਕ ਸੂਈ ਦੇ ਧਾਗੇ ਤੋਂ ਕਹਿ ਸਕਦੇ ਵੀ ਪੂਰੀ ਦੀ ਪੂਰੀ ਪੇਂਟਿੰਗ ਜਿਹੜੀ ਆ ਬਾਈ ਤਿਆਰ ਕਰ ਦਿੰਦਾ ਵਾ। ਸੋ ਬਿਲਕੁਲ ਬਾਈ ਦੇ ਕੋਲੇ ਪਹੁੰਚੇ ਹੋਏ ਆ ਅੱਜ ਪਟਿਆਲੇ ਸ਼ਹਿਰ ਦੀ ਧਰਤੀ ਤੇ। ਬਿਲਕੁਲ ਸਾਡੇ ਨਾਲ ਅਰੁਣ ਬਾਈ ਹੁਣੀ ਖੁਦ ਮੌਜੂਦ ਹੋਣਗੇ ਤੇ ਬਾਈ ਤੋਂ ਗੱਲਬਾਤ ਕਰਾਂਗੇ ਵੀ ਕਿਵੇਂ ਸਿਲਸਿਲਾ ਸ਼ੁਰੂ ਹੋਇਆ, ਕਿਵੇਂ ਬਾਈ ਨੇ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਕਿਵੇਂ ਇੰਨੇ ਮਸ਼ਹੂਰ ਹੋ ਗਏ ਕਿ ਅੱਜ ਪਟਿਆਲੇ ਸ਼ਹਿਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰਤਾ। ਸੋ ਬਿਲਕੁਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵੀਰੇ ਠੀਕ ਠਾਕ ਹੋ
ਬਹੁਤ ਸ਼ੁਕਰ ਮਾਲਕ ਦਾ, ਬਹੁਤ ਸ਼ੁਕਰ ਹੈ।
ਜੀ? ਅਰੁਣ ਵੀਰੇ, ਪੂਰੀ ਦੁਨੀਆ ਦੇ ਵਿੱਚ ਅੱਜ ਨਾ ਦ ਨੀਡਲ ਮੈਨ ਦਾ ਨਾਮ ਪੂਰਾ ਜਾਣਿਆ ਜਾਂਦਾ ਵਾ। ਸੋ ਅਰੁਣ ਬਜਾਜ ਤੋਂ ਦ ਨੀਡਲ ਮੈਨ ਦਾ ਸਿਲਸਿਲਾ ਸ਼ੁਰੂ ਕਿੱਥੋਂ ਹੋਇਆ?
ਇਹ ਤਾਂ ਪਰਮਾਤਮਾ ਦੀ ਦੇਣ ਹੈ ਜੀ, ਲੋਕਾਂ ਦਾ ਪਿਆਰ ਹੈ। ਜਿਹੜੇ ਲੋਕ ਪਿਆਰ ਕਰਦੇ ਆ, ਉਹਨਾਂ ਨੇ ਅੱਜ ਜੇ ਅਹੁਦਾ ਦਿੱਤਾ, ਹੌਸਲਾ ਦਿੱਤਾ, ਮਿਹਨਤ ਕਰਨ ਦੀ ਤਾਕਤ ਦਿੱਤੀ, ਕੁਛ ਦੋਸਤਾਂ ਨੇ ਮਦਦ ਕਰੀ, ਕੁਛ ਪੈਸਾ ਫੜਿਆ ਪਿਆ ਜੀ।
ਜੀ। ਹੂੰ।
ਬਸ ਜ਼ਿੰਦਗੀ ਐਵੇਂ ਕੱਢੀ ਕਿ ਜਿਵੇਂ ਸਟਰਗਲ ਦੇ ਨਾਲ ਕੱਢੀ ਸਾਰੀ ਜ਼ਿੰਦਗੀ।
ਹਾਂਜੀ।
ਪਰ ਸਟਰਗਲ ਤੋਂ ਬਾਅਦ ਜਦ ਉਸਨੂੰ ਉਹਦੇ ਕਹਿੰਦੇ ਨਾ, ਜਦ ਆਪਾਂ ਮਾਊਂਟ ਐਵਰੈਸਟ ਦੇ ਵਿੱਚ ਚੜ੍ਹਦੇ ਹਾਂ ਤਾਂ ਆਪਾਂ ਉੱਥੇ ਪਹੁੰਚ ਜਾਂਦੇ ਹਾਂ ਅਤੇ ਉਹਦੇ ਵਿੱਚ ਬਰਕਰਾਰ ਰਹਿਣਾ ਪੈਂਦਾ।
ਹੂੰ। ਬਿਲਕੁਲ
ਉਸ ਬਰਕਰਾਰ ਵਾਸਤੇ ਜ਼ਿਆਦਾ ਟਾਈਮ ਲੱਗਦਾ।
ਜੀ।
ਉਹ ਟਾਈਮ ਦੇ ਕਰਕੇ ਅੱਜ ਫਿਰ ਮੇਰਾ ਨਾਮ ਜਦ ਚੱਲ ਰਹੀ ਹੈ ਤਾਂ ਦਾ ਨੀਡਲ ਮੈਨ ਦੇ ਨਾਮ 'ਤੇ।
ਦ ਨੀਡਲ ਮੈਨ ਦੇ ਨਾਮ ਕਰਕੇ।
ਹਾਂਜੀ ਹਾਂਜੀ।
ਸੋ ਸ਼ੁਰੂਆਤ ਕਿੱਥੋਂ ਹੋਈ, ਵੀ ਬਚਪਨ ਤੋਂ ਸ਼ੌਂਕ ਸੀਗਾ ਜਾਂ ਬਾਅਦ ਵਿੱਚ ਪਿਆ? ਸੋ ਇੱਕ ਵਾਰੀ ਕਲੀਅਰ ਕਰਿਓ।
ਐਦਾਂ ਸੀ, ਬਚਪਨ ਦੇ ਵਿੱਚ ਤਾਂ ਮੇਰਾ ਐਮਬਰਾਇਡਰੀ ਦਾ ਕੰਮ ਸੀ। ਮੇਰੇ ਫਾਦਰ ਸਾਹਿਬ ਦੇ ਨਾਲ ਹੀ ਮੈਂ 9 ਸਾਲ ਦੀ ਉਮਰ 'ਤੇ ਉਰੇ ਆ ਗਿਆ ਸੀ।
ਜੀ।
ਅਤੇ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਮੈਂ 16 ਕੁ ਸਾਲ ਦਾ ਸੀ।
ਅੱਛਾ ਜੀ।
ਬਸ ਫਿਰ ਮੈਂ ਸ਼ੋਪ 'ਤੇ ਬੈਠਣਾ ਸੀ, ਕੋਈ ਦੁਕਾਨ ਤਾਂ ਸੰਭਾਲਣੀ ਸੀ, ਫਾਦਰ ਸਾਹਿਬ ਦੀ ਦੁਕਾਨ ਸੀ।
ਜੀ।
ਬਸ ਉਹ 'ਤੇ ਐਮਬਰਾਇਡਰੀ ਸਟਿਚਿੰਗ ਦਾ ਕੰਮ ਚੱਲਦਾ ਸੀ, ਮੈਂ ਵੀ ਐਮਬਰਾਇਡਰੀ ਕਰਨ ਲੱਗ ਗਿਆ।
ਹੂੰ।
ਐਮਬਰਾਇਡਰੀ ਕਰਦੇ ਕਰਦੇ ਬਸ ਅੱਗੇ ਜਾ ਕੇ ਮੈਂ ਕੁਛ ਹਟ ਕੇ ਕਰਦਾ ਸੀ ਕਿ ਇਹ ਨਹੀਂ ਸੀ ਮੈਂ ਲੋਕਾਂ ਵਾਂਗੂ ਸੂਟ ਬਣਾਉਂਦਾ ਸੀ।
ਅੱਛਾ ਜੀ।
ਮੈਂ ਸ਼ੇਰਵਾਨੀ, ਅਚਕਨ, ਡਰੈਸਿਸ, ਸਿੰਗਰ ਜਿਹੜੇ ਭੰਗੜੇ ਵਾਲੇ ਡਰੈਸਾਂ ਬਣਦੀਆਂ, ਸਿੰਗਰਾਂ ਦੀ ਡਰੈਸਿਸ ਬਣਦੀਆਂ, ਮਾਨ ਸਾਹਿਬ ਦੀਆਂ ਡਰੈਸਾਂ, ਸੁਰਜੀਤ ਖਾਨ, ਮਨਿੰਦਰ ਮੰਗਾ, ਹਰਜੀਤ ਹਰਮਨ, ਸਭ ਦੀਆਂ ਮੈਂ ਡਰੈਸਾਂ ਬਹੁਤ ਬਣਾਈਆਂ ਮੈਨੇ।
ਹਾਂਜੀ ਹਾਂਜੀ। ਹੂੰ। ਅੱਛਾ ਜੀ।
ਪਰ ਉਹ ਡਰੈਸਾਂ ਤੋਂ ਬਾਅਦ ਫਿਰ ਅਚਕਨਾਂ ਬਣਾਈਆਂ, ਫਿਰ ਇਸ ਆਰਟ ਦੇ ਉੱਪਰ ਆ ਗਿਆ।
ਹੂੰ ਹੂੰ
ਬਸ ਇਹ ਆਰਟ ਪਰਮਾਤਮਾ ਨੇ ਮੈਨੂੰ, ਜਿਵੇਂ ਕਹਿੰਦੇ ਨਾ, ਗੁਰੂ ਨਾਨਕ ਦੇਵ ਜੀ ਨੇ ਮੈਨੂੰ ਇੱਕ ਰਾਹ ਦਿਖਾਇਆ ਸੀ।
ਹੂੰ
ਉਹ ਬਾਬਾ ਜੀ ਨੂੰ ਮੈਂ, ਕਿਉਂਕਿ ਮੈਂ ਸ਼ੁਰੂ ਤੋਂ ਮੇਰੀ ਬੜੀ ਅਟੈਚਮੈਂਟ ਸੀ ਉਹਨਾਂ ਨਾਲ।
ਹੂੰ ਹੂੰ ਹੂੰ।
ਸਕੂਲ ਟਾਈਮ ਮੈਂ ਸਕੈਚਰ ਸੀ, ਮੈਂ ਸਕੈਚ ਕਰਦਾ ਸੀ ਅਤੇ ਬਸ ਪੜ੍ਹਿਆ ਤਾਂ ਮੈਂ ਜ਼ਿਆਦਾ ਨਹੀਂ, ਮੈਂ ਮੈਟ੍ਰਿਕ ਤੱਕ ਪੜ੍ਹਿਆ ਹੋਇਆ, ਕਿਉਂਕਿ ਮੈਂ ਕਲੀਅਰ ਸਾਫ਼ ਕੋਰਾ ਬੋਲਦਾ ਹੁੰਦਾ।
ਅੱਛਾ ਜੀ। ਹੂੰ। ਜੀ। ਹੂੰ ਹੂੰ ਹੂੰ
ਕੋਈ ਇਹ ਨਹੀਂ ਹੈ ਕਿ ਜਦ ਕੋਈ ਬੰਦਾ ਇਸ ਉਚਾਈ ਦੇ ਵਿੱਚ ਪਹੁੰਚ ਜਾਂਦਾ ਤਾਂ ਉਸਨੂੰ ਇਹ ਹੋ ਜਾਂਦਾ ਕਿ ਮੇਰੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈ।
ਹੂੰ। ਵੀ ਇੱਕ ਹੰਕਾਰ ਆ ਜਾਂਦਾ ਅਕਸਰ ਨਾ ਜਦੋਂ ਬੰਦਾ ਥੋੜਾ ਜਿਹਾ ਫੇਮਸ ਹੋ ਜੇ। ਜਿਵੇਂ ਤੁਹਾਡਾ ਤਾਂ ਨਾਮ ਚਲੋ ਦੁਨੀਆ 'ਚ ਮਸ਼ਹੂਰ ਆ, ਜਿਹੜਾ ਬੰਦਾ ਪੰਜਾਬ 'ਚ ਵੀ ਮਸ਼ਹੂਰ ਹੋ ਜਾਵੇ ਨਾ, ਉਹ ਬੰਦੇ ਦੇ ਅੰਦਰ ਮੈਂ ਆ ਜਾਂਦੀ ਆ।
ਦੇਖੋ, ਪੰਜਾਬ ਤਾਂ ਬਹੁਤ ਵੱਡੀ ਗੱਲ ਹੈ, ਜ਼ਿਲ੍ਹੇ ਦੇ ਅੰਦਰ ਹੀ ਆਪਣੇ ਕਹਿੰਦੇ ਨਾ ਮੁਹੱਲੇ ਦੇ ਅੰਦਰ ਹੀ ਕੋਈ ਇੱਕ MC ਮਾਨ ਨਹੀਂ ਹੁੰਦਾ ਏਰੀਏ ਦਾ, ਉਹ ਵੀ ਆਪਣੇ ਆਪ ਨੂੰ ਕਹਿੰਦਾ ਕਿ ਮੈਂ MC ਹਾਂ।
ਹੂੰ, ਬਿਲਕੁਲ
ਪਰ ਕੁਛ ਨਹੀਂ ਹੈ, ਕੁਛ ਨਹੀਂ ਧਰਿਆ ਪਿਆ, ਜਦ ਮਰਨਾ ਉਸ ਟਾਈਮ ਤਾਂ ਬੰਦੇ ਨੇ ਆਕੜ ਹੀ ਜਾਣਾ, ਉਸ ਤੋਂ ਪਹਿਲਾਂ ਆਕੜਨ ਦਾ ਕੀ ਫਾਇਦਾ।
ਜੀ, ਬਿਲਕੁਲ। ਹੂੰ
ਲਾਈਫ ਦੇ ਵਿੱਚ ਜਦ ਵੀ ਕੁਛ ਕਰਨਾ ਹੋਵੇ ਉਹਦੇ ਵਾਸਤੇ ਸਟਰਗਲ ਤਾਂ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਬੰਦਾ ਕਹਿੰਦਾ ਕਿ ਮੈਂ ਕੁਛ ਬਣ ਕੇ ਦਿਖਾਵਾਂ, ਮੈਂ ਕੁਛ ਕਰਕੇ ਦਿਖਾਵਾਂ, ਪਰ ਆਪਣਾ ਪੰਜਾਬ ਹੈ, ਆਪਣਾ ਜਿਹੜਾ ਦੇਸ਼ ਹੈ, ਸਪੋਰਟ ਨਹੀਂ ਕਰਦਾ।
ਹੂੰ। ਬਿਲਕੁਲ। ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ, ਮੈਂ ਆਪਣੀ ਗੱਲ ਨਹੀਂ ਕਰਦਾ, ਮੈਂ ਤਾਂ ਮਿਹਨਤ ਕਰਕੇ ਉਰੇ ਤੱਕ ਪਹੁੰਚ ਗਿਆ, ਨਾਮ ਬਣਾ ਲਿਆ, ਜਿੱਥੇ ਜੋ ਕਰਨਾ ਸੀ ਬੰਦੇ ਕਰ ਲਿਆ।
ਹੂੰ
ਪਰ ਜਿਹੜੇ ਅੱਗੇ ਬੱਚੇ ਕਰਨਾ ਚਾਹੁੰਦੇ ਆ, ਜਿਹੜੇ ਅੱਗੇ ਆਪਣੇ ਆਪ ਨੂੰ ਇਹ ਜਾਣਦੇ ਆ ਕਿ ਅਸੀਂ ਕੁਛ ਬਣ ਕੇ ਦਿਖਾਈਏ, ਕੁਛ ਕਰਕੇ ਦਿਖਾਈਏ, ਪਰ ਉਹਨਾਂ ਨੂੰ ਜੋ ਸਪੋਰਟ ਹੀ ਨਹੀਂ ਮਿਲੇਗੀ ਤਾਂ ਉਹ ਅੱਗੇ ਕਿਵੇਂ ਵਧਣਗੇ?
ਹੂੰ। ਜੀ। ਹੂੰ। ਬਿਲਕੁਲ
ਮੈਨੂੰ ਇਸ ਚੀਜ਼ ਦਾ ਬੜਾ ਗਮ ਹੈ। ਬੱਚੇ ਆਉਂਦੇ ਆ, ਸਾਨੂੰ ਸਿਖਾ ਦਿਓ। ਮੈਂ ਹੁਣ ਆਪਣੇ ਕੋਲ 5-6 ਬੱਚਿਆਂ ਨੂੰ ਸਿਖਾਉਂਦਾ, ਪਰ ਮੈਂ ਜ਼ਿਆਦਾ ਸਿਖਾਉਣਾ ਚਾਹੁੰਦਾ।
ਜੀ।
ਮੈਂ ਕਹਿੰਦਾ ਸਰਕਾਰ ਜਗ੍ਹਾ ਦੇਵੇ, ਇੰਸਟੀਟਿਊਟ ਦੀ ਜਗ੍ਹਾ ਦੇਵੇ ਕਿ ਮੈਂ ਅੱਗੇ ਹੋਰ ਸਿਖਾ ਪਾਵਾਂ, ਕਿ ਇਹ ਆਰਟ ਮੇਰੇ ਨਾਲ ਹੀ ਨਾ ਖਤਮ ਹੋ ਜੇ, ਕਿਉਂਕਿ ਅਸੀਂ ਹੁਣ ਉਸਤਾਦ ਬਣ ਚੁੱਕੇ।
ਹੂੰ ਹੂੰ। ਜੀ। ਹੂੰ। ਜੀ।
ਪਹਿਲਾਂ ਅਸੀਂ ਚੇਲੇ ਸੀ, ਹੁਣ ਅਸੀਂ ਉਸਤਾਦ ਬਣ ਚੁੱਕੇ। ਬੱਚਿਆਂ ਨੂੰ ਵੀ ਅੱਗੇ ਸਿਖਾ ਰਹੇ ਹਾਂ, ਦੱਸ ਰਹੇ ਹਾਂ, ਪਰ ਇਸ ਨੂੰ ਸਿੱਖਣ ਵਾਸਤੇ, ਕਰਨ ਵਾਸਤੇ ਲਾਈਫ ਚਾਹੀਦੀ ਹੈ।
ਹੂੰ
ਮੈਂਨੇ ਇੱਕ ਇਨੋਵੇਸ਼ਨ ਕਰਕੇ ਨਵਾਂ ਆਰਟ ਦੇ ਤਿਆ ਦੁਨੀਆ ਨੂੰ, ਉਹ ਅੱਗੇ ਉਹ ਦੁਨੀਆ ਨੇ ਕਿਵੇਂ ਸਾਂਭਣਾ ਉਹ ਦੁਨੀਆ ਜਾਣਦੀ ਹੈ।
ਹੂੰ। ਜੀ।
ਪਰ ਮੈਂ ਚਾਹੁੰਦਾ ਕਿ ਮਿਹਨਤ ਕਰੇ, ਉਹਦਾ ਕੁਛ ਨਾ ਕੁਛ ਫਲ ਤਾਂ ਜ਼ਰੂਰ ਮਿਲਦਾ। ਬੰਦਾ ਇਹ ਨਹੀਂ ਸੋਚਦਾ ਕਿ ਮੈਂ ਕੁਛ ਕਰ ਰਿਹਾ, ਪਤਾ ਨਹੀਂ ਕੁਛ ਹੋਊਗਾ ਕਿ ਨਹੀਂ ਹੋਊਗਾ।
ਹੂੰ
ਲੋਕ ਕਹਿੰਦੇ ਆ ਸਵੇਰੇ ਕਮਾਈਏ, ਸ਼ਾਮ ਨੂੰ ਪੈਸਾ ਮਿਲ ਜੇ, ਉਹਦੇ ਨਾਲ ਕੁਛ ਨਹੀਂ ਹੁੰਦਾ।
ਹੂੰ। ਜੀ।
ਮਿਹਨਤ ਕਰਦੇ ਰਹੋ, ਇੱਕ ਨਾ ਇੱਕ ਦਿਨ ਤੁਹਾਡਾ ਨਾਮ ਐਸਾ ਹੋਏਗਾ ਤੁਹਾਨੂੰ ਦੁਨੀਆ ਯਾਦ ਰੱਖੇਗੀ, ਪਰ ਉਹਦੇ ਵਾਸਤੇ ਟਾਈਮ ਪੀਰੀਅਡ ਚਾਹੀਦਾ ਹੁੰਦਾ।
ਹੂੰ। ਸੋ ਬਿਲਕੁਲ ਕਹਿ ਸਕਦੇ ਹਾਂ ਵੀ ਜ਼ਿੰਦਗੀ ਦੇ ਵਿੱਚ ਮਿਹਨਤ ਬਹੁਤ ਜ਼ਰੂਰੀ ਆ, ਵੀ ਆਪਾਂ ਕਹਿ ਸਕਦੇ ਹਾਂ ਵੀ ਸਭ ਤੋਂ ਵੱਡੇ ਕਮਾਈ ਜਿਹੜੀ ਆ ਮਿਹਨਤ ਹੈ।
ਹਾਂ, ਮਿਹਨਤ ਹੈ, ਮਿਹਨਤ ਹੈ।
ਜੀ। ਸੋ ਬਾਈ ਜੀ, ਜਦੋਂ ਜ਼ਿੰਦਗੀ ਦੀ ਪਹਿਲੀ ਆਰਟ ਬਣਾਈ ਸੀਗੀ ਤੇ ਆਰਟ ਬਣਾ ਕੇ ਪਹਿਲਾਂ ਕਿਹਨੂੰ ਦਿਖਾਈ ਸੀ ਤੇ ਕੀ ਰਿਸਪੌਂਸ ਸੀ?
ਹਾਂ, ਪਹਿਲੀ ਆਰਟ ਮੈंने ਗੁਰੂ ਨਾਨਕ ਦੇਵ ਜੀ ਦਾ ਹੀ ਦਿਖਾਇਆ ਸੀ, ਕਿਉਂਕਿ ਜੋ ਉਹਨਾਂ ਨੇ ਮੈਨੂੰ ਖਾਬ 'ਚ ਦਿਖਾਇਆ ਸੀ, ਮੈਂ ਖਾਬ 'ਚ ਇਸੀ ਮਸ਼ੀਨ ਦੇ ਵਿੱਚ ਬੈਠਾ, ਮੈਂ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਰਿਹਾ ਸੀ।
ਹੂੰ। ਤੇ ਬਿਲਕੁਲ ਸੁਪਨੇ ਦੇ ਵਿੱਚ ਤੁਸੀਂ ਆਪਣੀ ਜਿਹੜੀ ਸੁਪਨਾ ਆਇਆ ਤੁਹਾਨੂੰ ਤੇ ਉਹਨੂੰ ਤੁਸੀਂ ਪਰੋਤਾ।
ਹਾਂ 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 ਹਾਂ, ਮੈਂ ਦੁਪਹਿਰੇ ਸੁੱਤਾ ਸੀ, ਉਰੇ ਸ਼ੋਪ 'ਤੇ ਸੁੱਤਾ ਪਿਆ ਸੀ, ਮੈਨੂੰ ਖਾਬ ਆਇਆ, ਮੈਂ ਗੁਰੂ ਨਾਨਕ ਦੇਵ ਜੀ ਦਾ ਸਰੂਪ ਬਣਾ ਰਿਹਾ।
ਹੂੰ।
ਉਹੀ ਸਰੂਪ ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਕਿਵੇਂ ਪੋਸੀਬਲ ਹੈ, ਮੈਂ ਤਾਂ ਸਰੂਪ ਬਣਾ ਰਿਹਾ ਸੀ। ਫਿਰ ਮੈਨੇ ਐਵੇਂ ਦਾ ਉੱਥੋਂ ਦੀ ਸਰੂਪ ਲਿਆ ਬਾਬਾ ਜੀ ਦਾ, ਉਹਦਾ ਮੈਨੇ ਸਕੈਚ ਬਣਾਇਆ, ਕੱਪੜੇ ਦੇ ਉੱਪਰ ਬਣਾ ਕੇ, ਇੱਕ ਹਫ਼ਤਾ ਲੱਗਿਆ ਮੈਨੇ ਬਣਾ ਕੇ ਤਿਆਰ ਕਰੀ।
ਹੂੰ ਜੀ।
ਫਿਰ ਮੈਂ ਲੋਕਾਂ ਨੂੰ ਦਿਖਾਉਣ ਗਿਆ ਉਰੇ, ਲੋਕਾਂ ਨੂੰ ਬੜਾ ਪਸੰਦ ਆਇਆ ਕਿ ਇਹ ਤਾਂ ਬਹੁਤ ਸੋਹਣੀ ਬਣੀ ਹੈ।
ਹੂੰ ਹੂੰ
ਮੈਨੂੰ ਨਹੀਂ ਪਤਾ ਸੀ ਕਿ ਇਸ ਮਸ਼ੀਨ ਦੇ ਨਾਲ ਆਪਾਂ ਪੋਰਟਰੇਟ ਵੀ ਬਣਾ ਸਕਦੇ ਹਾਂ।
ਜੀ।
ਐਮਬਰਾਇਡਰੀ ਹੈ, ਐਮਬਰਾਇਡਰੀ ਨਾਲ ਆਪਾਂ ਕੁਛ ਵੀ ਕਰ ਸਕਦੇ ਹਾਂ। ਮੈਂ ਲੋਗੋ ਬਣਾਉਂਦਾ, ਨਾਮ ਲਿਖਦਾ, ਫੁੱਲ ਬਣਾਉਂਦੇ ਲੋਕ, ਬਟਰਫਲਾਈਜ਼ ਬਣਾਉਂਦੇ, ਚਿੜੀਆਂ ਬਣਾਉਂਦੇ ਆ, ਮੋਰ ਬਣਾਉਂਦਾ, ਪਰ ਮੈਂ ਪੋਰਟਰੇਟ ਦਾ ਵੀ ਨਹੀਂ ਕਦੀ ਸੋਚਿਆ ਸੀ।
ਹੂੰ
ਪਰ ਪਰਮਾਤਮਾ ਨੇ ਐਸੀ ਬਾਂਹ ਫੜੀ, ਪੋਰਟਰੇਟ ਬਹੁਤ ਸੋਹਣਾ ਬਣਿਆ।
ਹੂੰ
ਫਿਰ ਮੈंने ਕ੍ਰਿਸ਼ਨ ਜੀ ਦਾ ਸਰੂਪ ਬਣਾਇਆ, ਉਹ ਜਿਹਨੂੰ ਅੱਜ 5 ਵਰਲਡ ਰਿਕਾਰਡ ਮਿਲ ਚੁੱਕੇ ਆ, ਉਹ ਤੁਸੀਂ ਦੇਖ ਹੀ ਰਹੇ ਹੋ।
ਹੂੰ ਹੂੰ ਜੀ।
ਉਹ ਹੈਗਾ 6 ਫੀਟ ਬਾਈ 4 ਫੀਟ ਦਾ, ਉਹਨੂੰ 3 ਸਾਲ ਦੇ ਵਿੱਚ ਬਣਾਇਆ ਅਤੇ ਉਹਦੇ ਵਿੱਚ 28,36,000 ਮੀਟਰ ਧਾਗਾ ਲੱਗਿਆ ਹੋਇਆ।
ਹੂੰ
ਉਹ ਦੁਨੀਆ ਦੀ ਸਭ ਤੋਂ ਲੰਬੇ ਧਾਗੇ ਦੀ ਤਸਵੀਰ ਹੈ।
ਹੂੰ ਹੂੰ
ਉਹਨੂੰ ਬਣਾਉਣ ਨੂੰ ਮੈਨੂੰ 3 ਸਾਲ ਲੱਗੇ। ਐਵੇਂ ਮੈਂ ਬੜਾ ਤੋਂ ਬੜਾ, ਬੜੇ ਤੋਂ ਬੜਾ ਕਰਦਾ ਰਿਹਾ।
ਹੂੰ
ਫਿਰ ਮੈंने ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ, ਲਾਇਨ ਦਾ ਕੇਵ, ਪਤਾ ਨਹੀਂ ਕਿੰਨਾ ਕੁਛ ਬਣਾ ਚੁੱਕਿਆ, ਮੈਨੂੰ ਖੁਦ ਨੂੰ ਗਿਣਤੀ ਨਹੀਂ ਹੈ।
ਹੂੰ
ਅਫਗਾਨ ਗਰਲ, ਕੋਈ 3 ਫੁੱਟ ਦੀ, ਕੋਈ 4 ਫੁੱਟ ਦੀ, ਕੋਈ 5 ਫੁੱਟ ਦੀ, ਕੋਈ 6 ਫੁੱਟ ਦੀ। ਫਿਰ ਮੈਂ ਦਿਨ ਰਾਤ ਬੈਠ ਕੇ ਕੰਮ ਹੀ ਕਰਦਾ ਰਿਹਾ।
ਹੂੰ
ਪਰ ਉਹ ਕੰਮ ਦਾ ਐਸਾ ਪਰਮਾਤਮਾ ਨੇ ਆਪਣਾ ਮਾਣ ਬਖਸ਼ਿਆ, ਲੋਕਾਂ ਦਾ ਪਿਆਰ ਬਖਸ਼ਿਆ, ਮੈਨੂੰ ਨਹੀਂ ਪਤਾ ਸੀ ਇਹ ਦੁਨੀਆ ਦੇ ਵਿੱਚ ਹੈ ਕਿ ਨਹੀਂ। ਦੇਖੋ, ਦੁਨੀਆ ਦੇ ਵਿੱਚ ਦਿੱਗਜ ਤੋਂ ਦਿੱਗਜ ਲੋਕ ਪਏ ਹੈ।
ਬਿਲਕੁਲ ਜੀ।
ਹਰ ਇੱਕ ਬੰਦਾ ਆਪਣੇ ਘਰ ਦਾ ਇੱਕ ਕਲਾਕਾਰ ਹੁੰਦਾ, ਆਪਣੇ ਮਾਂ ਬਾਪਾਂ ਦਾ ਕਲਾਕਾਰ ਹੁੰਦਾ ਕਿ ਸਾਡਾ ਬੱਚਾ ਇੱਕ ਕਲਾਕਾਰ ਹੈ।
ਜੀ।
ਉਸ ਨੂੰ ਸਮਝਣ ਦੀ ਲੋੜ ਹੈ, ਉਹਨੂੰ ਦੇਖਣ ਦੀ ਲੋੜ ਹੈ।
ਹੂੰ
ਤੁਸੀਂ ਦੇਖਦੇ ਨਹੀਂ, ਤੁਸੀਂ ਕਹਿੰਦੇ ਨੇ, ਅਗਲਾ ਕਹਿੰਦਾ ਮੇਰਾ ਬੱਚਾ ਪਤਾ ਨਹੀਂ ਕੱਲ੍ਹ ਤਰੱਕੀ ਕਰੇਗਾ ਨਹੀਂ ਕਰੇਗਾ।
ਹੂੰ
ਤੁਹਾਨੂੰ ਕੀ ਪਤਾ ਤੁਹਾਡਾ ਬੱਚਾ ਕੱਲ੍ਹ ਕੀ ਕਰੇਗਾ। ਮੇਰੇ ਫਾਦਰ ਸਾਹਿਬ ਨੂੰ ਕਹਿੰਦੇ ਹੁੰਦੇ ਸੀ ਕਿ ਤੁਹਾਡਾ ਬੇਟਾ ਪੜ੍ਹਿਆ ਤਾਂ ਹੈ ਨਹੀਂ ਹੈ, ਸ਼ੌਪ 'ਤੇ ਬੈਠੇਗਾ, ਅੱਗੇ ਜਾ ਕੇ ਕੀ ਕਰੇਗਾ।
ਜੀ।
ਪਰ ਮੈਂ ਸੋਚਦਾ ਮੇਰੇ 25 ਸਾਲ ਹੋ ਗਏ ਮੇਰੇ ਫਾਦਰ ਐਕਸਪਾਇਰ ਹੋਏ ਨੂੰ, ਅੱਜ ਹੁੰਦੇ ਤਾਂ ਦੁਨੀਆ ਨੂੰ ਕਹਿੰਦੇ ਹੁੰਦੇ ਕਿ ਆਹ ਹੁੰਦੇ ਆ ਬੱਚੇ ਜਿਨ੍ਹਾਂ ਨੂੰ ਅਸੀਂ ਗਾਲਾਂ ਕੱਢਦੇ ਕਹਿੰਦੇ ਹੁੰਦੇ ਸੀ ਕਿ ਕੁਛ ਨਹੀਂ ਕਰਦਾ।
ਹੂੰ ਬਿਲਕੁਲ। ਵੀ ਕਹਿ ਸਕਦੇ ਹਾਂ ਇੱਕ ਮਿਹਨਤ ਦੇ ਨਾਲ ਨਾਲ ਜਿਹੜਾ ਬੰਦਾ ਸ਼ੌਂਕ ਨਾਲ ਮਿਹਨਤ ਕਰੇ ਨਾ, ਉਹ ਬੰਦਾ ਜ਼ਿੰਦਗੀ 'ਚ ਤਰੂਗਾ।
ਹਾਂ, ਤਰੂਗਾ। ਜੈਸੇ ਜਿਵੇਂ ਆਪਣਾ ਪ੍ਰੋਫੈਸ਼ਨ ਹੋ ਗਿਆ ਅਤੇ ਆਪਣਾ ਸ਼ੌਂਕ ਹੋ ਗਿਆ, ਇਹ ਦੋਨਾਂ ਨੂੰ ਮੈंने ਜੋੜ ਕੇ ਇਸ ਆਰਟ ਨੂੰ ਅੱਗੇ ਕਰਿਆ।
ਹੂੰ ਹੂੰ ਜੀ।
ਚਾਹੁੰਦਾ ਮੈਂ ਲੋਕਾਂ ਵਾਂਗੂ ਸੂਟ ਬਣਾਉਂਦਾ, ਐਮਬਰਾਇਡਰੀ ਕਰਦਾ, 500-700, 1000 ਰੁਪਇਆ, 2000, 3000 ਆਪਣਾ ਲੈ ਕੇ ਘਰ ਚਲਾ ਜਾਂਦਾ।
ਹੂੰ ਉਦੋਂ ਬੰਦਾ ਨਾ ਫਿਰ ਉੱਥੇ ਕੁ ਰਹਿ ਜਾਂਦਾ ਵਾ ਵੀ ਜ਼ਿੰਦਗੀ ਦੇ ਵਿੱਚ ਕੁਝ ਅਲੱਗ ਕਰਨਾ ਜਿਹੜਾ ਬੰਦਾ ਸਿੱਖ ਗਿਆ ਉਹ ਬੰਦਾ ਪਾਰ ਹੋ ਜਾਊਗਾ।
ਹਾਂ, ਅਲੱਗ ਕਰਨ ਵਾਸਤੇ ਬੰਦੇ ਨੂੰ ਅਲੱਗ ਬਣਨਾ ਪੈਂਦਾ, ਲੋਕਾਂ ਤੋਂ ਹਟਣਾ ਪੈਂਦਾ, ਨਸ਼ੇ ਤੋਂ ਦੂਰ ਰਹਿਣਾ ਪੈਂਦਾ, ਐਬਾਂ ਤੋਂ ਦੂਰ ਰਹਿਣਾ ਪੈਂਦਾ।
ਬਿਲਕੁਲ ਜੀ।
ਮਿਹਨਤ ਕਰਨ ਵਾਸਤੇ ਜ਼ਿੰਦਗੀ ਦੇ ਵਿੱਚ ਇੰਨਾ ਕੁਛ ਚਾਹੀਦਾ ਹੁੰਦਾ। ਬੰਦਾ ਕਹਿੰਦਾ ਨਹੀਂ ਮੈਂ ਇੰਨਾ ਕੁਛ ਕਰ ਨਹੀਂ ਸਕਦਾ, ਪਰ ਜਿਹੜੇ ਕਰਨ ਵਾਲੇ ਹੁੰਦੇ ਨਾ, ਐਡੇ ਐਡੇ ਸਾਇੰਟਿਸਟ ਹੋ ਗਏ। ਆਪਣਾ ਜਿਹੜਾ ਇੰਡੀਆ ਨਾ ਜਾਂ ਆਪਣਾ ਜਿਹੜਾ ਆਪਣਾ ਪੰਜਾਬ ਹੈ, ਇਹਦੇ ਵਿੱਚ ਐਸੇ ਐਸੇ ਲੋਕ ਬੈਠੇ ਹੈ, ਉਹ ਕਿਆ ਕੁਛ ਕਰੀ ਬੈਠੇ ਹੈ, ਬੰਦਾ ਸੋਚ ਤੋਂ ਵੀ ਪਰੇ ਹੈ। ਜੇ ਬੰਦਾ ਕਿਆ ਅੱਜ ਕੱਲ੍ਹ ਮੋਬਾਈਲ ਦੇਖ ਲਓ ਵੀ ਰੀਲ ਬਣਾ ਲਓ, ਵੀਡੀਓ ਬਣਾ ਲਓ, ਲੋਕੀ ਉਰੇ ਤੱਕ ਹੀ ਸੀਮਿਤ ਰਹਿ ਗਏ।
ਹੂੰ ਬਿਲਕੁਲ।
ਜਿਹੜੇ ਕੁਛ ਹੈਗੇ ਆ, ਜਿਨ੍ਹਾਂ ਨੇ ਕੁਛ ਕਰਿਆ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ। ਉਹ ਜਿਹੜੇ ਸਿੰਪਲ ਜਿਨ੍ਹਾਂ ਨੂੰ ਨਾ ਤਾਂ ਬੋਲਣਾ ਆਉਂਦਾ ਜਾਂ ਇਹਨਾਂ ਨੂੰ ਨਾ ਨੱਚਣਾ ਆਉਂਦਾ, ਬਸ ਉਰੇ ਗੰਦ ਚੱਲ ਰਿਹਾ।
ਹੂੰ ਬਿਲਕੁਲ।
ਉਹ ਇਹਦੇ ਵਿੱਚ ਪੰਜਾਬ ਵੀ ਖਰਾਬ ਹੋ ਰਿਹਾ ਅਤੇ ਪੂਰਾ ਇੰਡੀਆ ਖਰਾਬ ਹੋ ਰਿਹਾ।
ਹੂੰ ਹੂੰ
ਅਗਰ ਤੁਸੀਂ ਜ਼ਿੰਦਗੀ ਦੇ ਕੁਝ ਕਰਨਾ ਹੈ ਤਾਂ ਮਿਹਨਤ ਕਰੋ, ਮਿਹਨਤ ਕਰਕੇ ਆਪਣੀ ਵੀਡੀਓ ਬਣਾਓ, ਵੀਡੀਓ ਦਿਖਾਓ। ਹੁਣ ਲੋਕ ਜਾਨਵਰਾਂ ਦੀ ਦਿਖਾਉਣ ਦਿੰਦੇ ਆ, ਕਿਸੇ ਕਿਸ ਦੀ ਦਿਖਾਉਂਦੇ, ਕੋਈ ਕੁੱਤੇ ਨੂੰ ਕੁਛ ਪਾ ਰਿਹਾ, ਕੁੱਤੇ ਕੁਛ ਪਾ ਰਿਹਾ।
ਹੂੰ
ਮੈਨੂੰ 25 ਸਾਲ ਹੋ ਗਏ ਮੈਂ ਡੋਗ ਸੇਵਾ ਕਰ ਰਿਹਾ। ਮੈਂ ਪੂਰੇ ਮਹੱਲੇ ਦੇ ਮੇਰੇ ਕੋਲ 47 48 ਕੁੱਤੇ ਆ, ਮੈਂ ਪਾਲਦਾ ਉਹਨਾਂ ਨੂੰ ਕੁੱਤਿਆਂ ਨੂੰ, ਪਰ ਮੈंने ਅੱਜ ਤੱਕ ਇੱਕ ਵੀਡੀਓ ਨਹੀਂ ਬਣਾਈ।
ਹੂੰ ਹੂੰ
ਕੀ ਕਰਨੀ ਹੈ?
ਹੂੰ
ਦਿਖਾਣਾ ਤੁਸੀਂ ਉਹਨੂੰ ਦਿਖਾਓ ਨਾ ਜਿਹਦੇ ਨਾਲ ਤੁਸੀਂ ਦਿਖਾਣਾ, ਤੁਸੀਂ ਲੋਕਾਂ ਨੂੰ ਕੀ ਦਿਖਾਣਾ?
ਹੂੰ
ਹੁਣ ਮੈਂ ਜਿਹੜਾ ਕੰਮ ਕਰਿਆ, ਇਹ ਆਰਟ ਕਰਿਆ, ਲੋਕਾਂ ਨੇ ਪਸੰਦ ਕਰਿਆ, ਮੈਂ ਸਿਰਫ ਬਣਾਇਆ ਤਾਂ ਉਹਦੀ ਸ਼ਾਨ ਨੂੰ ਹੀ ਸੀ ਕਿ ਉਹਨੂੰ ਪਸੰਦ ਆਏਗਾ, ਪਰ ਉਸਨੇ ਕੀ ਕਰਿਆ, ਉਹਨੇ ਪੂਰੀ ਦੁਨੀਆ ਦੇ ਅੱਗੇ ਕਰਤਿਆ।
ਬਿਲਕੁਲ ਜੀ। ਹੂੰ ਹੂੰ
ਹੁਣ ਹਰ ਇੱਕ ਚੀਜ਼ ਜ਼ਰੂਰੀ ਨਹੀਂ ਹੈ ਕਿ ਦਿਖਾ ਕੇ ਕਰੀ ਜਾਂਦੀ ਹੈ, ਕੁਝ ਉਸ ਨੂੰ ਵੀ ਦਿਖਾਣੀ ਪੈਂਦੀ ਹੈ ਪਰਮਾਤਮਾ ਨੂੰ, ਜਿਹੜਾ ਦੇਖ ਕੇ ਕਵੇ ਹਾਂ ਕਿ ਮੈंने ਨੀਚੇ ਭੇਜਿਆ, ਕਿ ਮੈਨੂੰ ਵੀ ਉਹਨੂੰ ਵੀ ਗਰਵ ਹੋਵੇ ਕਿ ਸਾਨੇ ਆਪਣਾ ਬੱਚਾ ਨੀਚੇ ਭੇਜਿਆ, ਕਿ ਕਦੀ ਉਹਨੂੰ ਸ਼ਰਮਿੰਦਾ ਨਾ ਹੋਣਾ ਪਵੇ ਕਿ ਨੀਚੇ ਕਰਨ ਕੀ ਗਿਆ ਸੀ, ਹੁਣ ਮਰ ਕੇ ਉੱਪਰ ਆ ਗਿਆ, 60 ਸਾਲ ਆਇਆ, 50 ਸਾਲ ਆਇਆ, ਨਸ਼ਾ ਕਰਿਆ, ਇਹ ਕਰਿਆ, ਉਹ ਕਰਿਆ।
ਬਿਲਕੁਲ। ਹੂੰ ਜੀ। ਹੂੰ ਹੂੰ
ਪਰ ਬਹਾਨਾ ਕੁਛ ਨਹੀਂ ਹੁੰਦਾ, ਜਿਸ ਨੇ ਕਰਨਾ ਹੁੰਦਾ ਉਹ ਫਿਰ ਪੱਥਰਾਂ 'ਚ ਵੀ ਉਲਝ ਜਾਂਦਾ।
ਜੀ। ਸੋ ਬਾਈ ਜੀ, ਅੱਜ ਤੱਕ ਅਵਾਰਡ ਕਿੰਨੇ ਕੁ ਮਿਲ ਚੁੱਕੇ ਨੇ?
ਮੈਨੂੰ 7 ਵਰਲਡ ਰਿਕਾਰਡ ਮਿਲ ਚੁੱਕੀ ਹੈ ਜੀ, 2 ਵਾਰ ਰਾਸ਼ਟਰਪਤੀ ਸਾਹਿਬ ਨਾਲ ਮੁਲਾਕਾਤ, ਇੱਕ ਵਾਰ ਤਾਂ ਰਾਸ਼ਟਰਪਤੀ ਅਵਾਰਡ ਮਿਲ ਚੁੱਕਿਆ, ਇੱਕ ਵਾਰੀ ਰਾਸ਼ਟਰਪਤੀ ਨਾਲ ਮੁਲਾਕਾਤ ਹੋ ਚੁੱਕੀ ਹੈ।
ਜੀ ਜੀ ਜੀ।
ਦ੍ਰੋਪਦੀ ਮੁਰਮੂ ਜੀ ਨਾਲ ਮੇਰੀ ਹੁਣੀ 2 ਮਹੀਨੇ ਪਹਿਲਾਂ ਮੁਲਾਕਾਤ ਹੋਈ ਸੀ।
ਅੱਛਾ ਜੀ।
ਮੇਰਾ ਕੰਮ ਬੜਾ ਪਸੰਦ ਕਰਿਆ ਜਾ ਰਿਹਾ, ਕਿਉਂਕਿ ਇਹ 'ਚ ਅਮਿਤਾਭ ਬੱਚਨ ਜੀ ਨੇ ਟਵੀਟ ਕਰਿਆ, ਆਨੰਦ ਮਹਿੰਦਰਾ ਜੀ ਨੇ ਟਵੀਟ ਕਰਿਆ, ਮੋਦੀ ਜੀ ਨੇ ਟਵੀਟ ਕਰਿਆ, ਰਾਸ਼ਟਰਪਤੀ ਜੀ ਨੇ ਟਵੀਟ ਕਰਿਆ, ਸਮ੍ਰਿਤੀ ਇਰਾਨੀ ਜੀ ਨੇ ਟਵੀਟ ਕਰਿਆ।
ਹੂੰ ਹੂੰ
ਟਵੀਟ ਦਾ ਮਤਲਬ ਇਹ ਹੁੰਦਾ ਕਿ ਆਹ ਦੇਖੋ ਬੱਚਾ ਕੰਮ ਕਰ ਰਿਹਾ ਆ ਹਾਂ
ਵੀ ਮਿਹਨਤ ਨੂੰ ਇੱਕ ਸਲਾਮ ਜਿਹੜੀ ਤੁਹਾਡੀ। ਸਰ, ਅੱਜ ਜਦੋਂ ਤੁਹਾਨੂੰ ਪਤਾ ਲੱਗਦਾ ਵੀ ਹਨਾ ਚਲੋ ਇੰਨੇ ਮਹਾਨ ਹਸਤੀ ਜਾਂ ਕਹਿ ਸਕਦੇ ਵੀ ਲੀਡਰ ਆਪਾਂ ਨੂੰ ਟਵੀਟ ਕਰ ਰਹੇ ਨੇ, ਮਾਣ ਕਿੰਨਾ ਕੁ ਮਹਿਸੂਸ ਹੁੰਦਾ?
ਜੀ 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 ਜੀ। ਉਹ ਮਾਣ ਇੱਦਾਂ ਹੀ ਹੁੰਦਾ ਨਾ ਜੀ। ਦੇਖੋ, ਇੱਕ ਤਾਂ ਮਿਲੇ, ਆਪਾਂ ਮਿਲੇ ਕਿਸੇ ਰਸਤੇ 'ਚ ਮਿਲੇ, ਫੋਟੋ ਖਿਚਾ ਲਈ ਕਿ ਮੇਰੀ ਇਹਨਾਂ ਦੇ ਨਾਲ ਫੋਟੋ ਹੈ, ਉਹਦਾ ਮਜ਼ਾ ਨਹੀਂ ਆਉਂਦਾ।
ਹੂੰ ਜੀ। ਹੂੰ
ਮਜ਼ਾ ਤਦ ਆਉਂਦਾ ਕਿ ਤੁਹਾਨੂੰ ਇਨਵਾਈਟ ਕਰਨ, ਤੁਹਾਨੂੰ ਕੌਫੀ ਪਿਲਾਉਣ, ਚਾਹ ਪਿਲਾਉਣ, ਤੁਹਾਡਾ ਮਾਣ ਸਤਿਕਾਰ ਕਰਨ ਅਤੇ ਉਸ ਤੋਂ ਬਾਅਦ ਟਵੀਟ ਕਰਨ ਕਿ ਆਹ ਬੱਚਾ ਸਾਨੂੰ ਆ ਕੇ ਮਿਲ ਕੇ ਗਿਆ।
ਹੂੰ
ਅਤੇ ਤੁਹਾਡੀ ਉਮਰ ਕਿੰਨੀ ਹੁੰਦੀ ਹੈ ਅਤੇ ਜਦ ਜਿਹੜਾ ਅੱਗੇ ਵਾਲਾ ਅਹੁਦੇ ਵਾਲਾ ਮਿਲਦਾ ਅਤੇ ਉਹਦੀ ਉਮਰ ਕਿੰਨੀ ਹੁੰਦੀ ਹੈ, ਪਤਾ ਲੱਗਦਾ ਕਿ ਮੈंने ਕੀ ਖੱਟਿਆ ਜ਼ਿੰਦਗੀ ਦੇ ਵਿੱਚ, ਮੈंने ਆਹ ਖੱਟਿਆ।
ਹੂੰ ਹੂੰ ਬਿਲਕੁਲ ਜੀ।
ਅਤੇ ਜਿਹੜੇ ਲੋਕ ਮੈਨੂੰ ਪਿਆਰ ਕਰਦੇ ਆ ਉਹ ਕਹਿੰਦੇ ਕੁਝ ਬੇਟਾ ਤੈਨੇ ਜਿਵੇਂ ਤੈਨੂੰ ਅਸੀਂ 20 ਸਾਲ ਪਹਿਲਾਂ ਦੇਖਿਆ ਸੀ, ਤੂੰ ਅੱਜ ਵੀ ਉੱਦਾਂ ਦਾ ਹੀ ਹੈ।
ਹੂੰ
ਜਿੰਨਾ ਮਰਜ਼ੀ ਮਿਲ ਜੇ, ਜੋ ਮਰਜ਼ੀ ਮਿਲ ਜੇ, ਪਰ ਉਸ ਤੋਂ ਡਰ ਕੇ ਰਹਿਣਾ ਚਾਹੀਦਾ।
ਹੂੰ ਜੀ।
ਉਹ ਚਾਹੇ ਤਾਂ ਕੁਛ ਵੀ ਕਰ ਸਕਦਾ, ਉਹ ਚਾਹੇ ਤਾਂ ਉੱਪਰ ਲੈ ਕੇ ਜਾ ਸਕਦਾ, ਉਹ ਚਾਹੇ ਤਾਂ ਨੀਚੇ ਲੈ ਕੇ ਆ ਸਕਦਾ।
ਹੂੰ
ਇਸ ਕਰਕੇ ਜ਼ਿੰਦਗੀ 'ਚ ਕਦੀ ਡਰਨਾ ਨਹੀਂ, ਹਾਰਨਾ ਨਹੀਂ। ਪਰਮਾਤਮਾ ਬੜੀ ਵੱਡੀ ਬਾਂਹ ਫੜੇਗਾ, ਮੇਰੇ ਤਾਂ ਫੜੀ ਹੈ ਅਤੇ ਅੱਜ ਮੇਰਾ ਦੁਨੀਆ ਵਿੱਚ ਨਾਮ ਹੈ ਜੀ।
ਹੂੰ ਜੀ। ਸੋ ਤੁਸੀਂ ਜਿਹੜੀਆਂ ਹੁਣ ਬਣਾਉਂਦੇ ਹੋ, ਇਹਨੂੰ ਕੀ ਪੋਰਟਰੇਟ ਕਹਿ ਸਕਦੇ ਹਾਂ?
ਹਾਂਜੀ ਹਾਂਜੀ, ਪੋਰਟਰੇਟ ਕਹਿੰਦੇ ਆ ਜੀ।
ਪੋਰਟਰੇਟ ਇਹ ਤੁਸੀਂ ਸੇਲ ਵੀ ਕਰਦੇ ਹੋ?
ਜੀ, ਮੈਂ ਐਗਜੀਬਿਸ਼ਨਸ ਵੀ ਲਗਾਉਂਦਾ, ਮੇਰਾ ਔਨਲਾਈਨ ਸੇਲ ਵੀ ਹੈਗਾ।
ਹੂੰ ਹੂੰ
ਮੈਨੂੰ ਲੋਕ ਮੇਰਾ ਗੂਗਲ ਦੇ ਵਿੱਚ ਸਰਚ ਕਰਦੇ ਆ, ਅਰੁਣ ਬਜਾਜ ਲਿਖ ਲੈਣ, ਨੀਡਲ ਮੈਨ ਲਿਖ ਦੇਣ, ਮੈਨੂੰ ਫਿਰ ਉੱਥੋਂ ਔਡਰ ਮਿਲਦੇ ਆ, ਲੋਕਾਂ ਦੇ ਪੋਰਟਰੇਟ ਬਣਦੇ ਆ, ਫੈਮਲੀਜ਼ ਦੇ ਪੋਰਟਰੇਟ ਬਣਾਉਂਦਾ।
ਹਾਂਜੀ। ਹੂੰ ਹੂੰ
ਬਹੁਤ ਬੜੇ ਬੜੇ ਪੋਰਟਰੇਟ ਬਣਾਏ ਆ ਕਾਫੀ, ਕਿਉਂਕਿ ਫੈਮਲੀਜ਼ ਦੀ ਫੋਟੋਆਂ ਤਾਂ ਮੈਂ ਜ਼ਿਆਦਾਤਰ ਪਾਉਂਦਾ ਨਹੀਂ, ਕਿਉਂਕਿ ਲੋਕ ਕਈ ਵਾਰ ਉਹਦੇ 'ਚ ਨਹੀਂ ਪਾਉਂਦੇ।
ਹੂੰ ਹਾਂਜੀ ਹਾਂ।
ਪਰ ਜਿਹੜਾ ਮੈਂ ਕੁਛ ਸੀਨਰੀਜ਼ ਬਣਾਉਂਦਾ, ਉਹ ਬਣਾਉਂਦਾ ਉਹਦੀਆਂ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਬਣਾਇਆ ਸੀ, ਉਹ ਮੈਂ 2 ਵਾਰ ਬਣਾ ਚੁੱਕਿਆ, ਬੜੇ ਲੋਕਾਂ ਨੂੰ ਪਸੰਦ ਆਇਆ।
ਹੂੰ
ਹੁਣ ਫਿਰ ਮੈਂ ਸ਼ੁਰੂ ਕਰਿਆ ਪਿਆ।
ਹੂੰ ਹੂੰ ਜੀ।
ਇਹ ਚੀਜ਼ਾਂ ਲੋਕ ਬਹੁਤ ਪਸੰਦ ਕਰਦੇ ਆ।
ਸੋ ਜਦੋਂ ਪਹਿਲੀ ਵਾਰੀ ਕਿਸੇ ਮਹਾਨ ਹਸਤੀ ਦਾ ਕੋਈ ਟਵੀਟ ਆਇਆ ਹੋਊਗਾ ਜਾਂ ਸੰਦੇਸ਼ ਆਇਆ ਹੋਊਗਾ ਮਿਲਣ ਦਾ, ਉਦੋਂ ਕਿੰਨੀ ਕੁ ਖੁਸ਼ੀ ਸੀ, ਮਨ ਦੇ ਵਿੱਚ ਚਾਅ ਕਿੰਨਾ ਕੁ ਸੀ ਉਦੋਂ?
ਕੋਈ ਚਾਅ ਨਹੀਂ ਸੀ, ਸੋਚਿਆ ਵੀ ਨਹੀਂ ਸੀ ਕਿ ਐਵੇਂ ਹੋਏਗਾ।
ਹੂੰ ਹੂੰ
ਮੋਦੀ ਜੀ ਨੂੰ ਮਿਲਿਆ, ਮੈਨੂੰ ਆਇਆ ਕਿ ਕੱਲ੍ਹ ਸਵੇਰੇ ਤੁਹਾਡੀ PM ਸਾਹਿਬ ਨਾਲ ਮੀਟਿੰਗ ਹੈ। ਮੇਰੇ ਕੋਲ ਪੈਸੇ ਵੀ ਨਹੀਂ ਸੀ, ਮੈਂ ਆਪਣੀ ਵਾਈਫ ਤੋਂ 1000 ਰੁਪਏ ਲੈ ਕੇ ਗਿਆ।
ਅੱਛਾ ਜੀ। ਅੱਛਾ ਜੀ।
ਨਹੀਂ ਹੁੰਦਾ, ਇਸ ਮਾ ਕੋਈ ਵੱਡੀ ਗੱਲ ਨਹੀਂ ਹੈ।
ਬਿਲਕੁਲ ਜੀ।
ਮੈਂ ਉੱਥੋਂ ਦੀ ਉਹ ਫਿਰ ਬੱਸ ਦੇ ਵਿੱਚ ਗਿਆ, ਜਿਸ ਟਾਈਮ ਮੈਨੂੰ ਰਾਸ਼ਟਰਪਤੀ ਅਵਾਰਡ ਮਿਲਿਆ 2020 'ਚ, ਕਿਉਂਕਿ ਮੋਦੀ ਜੀ ਨੂੰ ਮਿਲਿਆ ਸੀ ਮੈਂ 2017 'ਚ।
ਹੂੰ ਹੂੰ
ਫਿਰ ਮੈंने ਕਿਹਾ ਸੀ ਮੈਨੂੰ ਜਵਾਈ ਬਣਾ ਕੇ ਲੈ ਕੇ ਜਾਓ। ਫਿਰ ਉਹਨਾਂ ਨੇ ਮੈਨੂੰ DC ਸਾਹਿਬ ਨਾਲ ਗਏ ਸੀ, ਗੱਡੀਆਂ ਗਈਆਂ ਸੀ ਪੰਜਾਬ ਤੋਂ, ਉੱਥੇ ਮੈਨੂੰ ਲੈ ਕੇ ਗਏ, ਸਨਮਾਨਿਤ ਕਰਿਆ ਗਿਆ। ਕਿਉਂਕਿ ਦੇਖੋ, ਜਦ ਸਮਾਂ ਹੁੰਦਾ ਨਾ, ਪਹਿਲਾਂ ਤੁਹਾਨੂੰ ਸਟਰਗਲ ਕਰਨੀ ਪੈਂਦੀ ਹੈ।
ਹੂੰ ਬਿਲਕੁਲ।
ਜੇ ਤੁਸੀਂ ਸਟਰਗਲ ਕਰੋਗੇ, ਅੱਜ ਤੁਹਾਨੂੰ ਕਿਤੇ ਜਾਣਾ ਪਵੇ, ਤੁਸੀਂ ਕਹਿੰਦੇ ਹੋ ਮੇਰੇ ਕੋਲ ਪੈਸੇ ਨਹੀਂ ਹੈ, ਮੇਰੇ ਕੋਲ ਉਹ ਨਹੀਂ ਹੈ, ਪੈਸੇ ਫੜੋ, ਜਿਵੇਂ ਮਰਜ਼ੀ ਕਰੋ, ਜਾਓ।
ਹੂੰ।
ਮੈंने ਐਗਜੀਬਿਸ਼ਨਸ ਲਗਾਈਆਂ, ਦਿੱਲੀ ਗਿਆ, ਬੰਬੇ ਗਿਆ, ਮਦਰਾਸ, ਪੂਨਾ, ਚੇਨਈ, ਮੈਂ ਕੋਈ ਜਗ੍ਹਾ ਨਹੀਂ ਛੱਡੀ। ਮੈਂ ਬੈਂਕ 'ਚ ਲੋਨ ਲੈਂਦਾ ਸੀ, ਪੈਸੇ ਖਰਚ ਕੇ ਆਉਂਦਾ ਸੀ ਆਪਣੇ ਵੱਲੋਂ, 15-15 ਦਿਨ ਰਹਿੰਦਾ ਸੀ, ਐਗਜੀਬਿਸ਼ਨ ਲਾਉਂਦਾ ਸੀ।
ਅੱਛਾ ਜੀ।
ਕੋਈ ਇੱਕ ਅੱਧੀ ਵਿਕਦੀ ਸੀ, ਵਿਕਦੀ, ਨਹੀਂ ਵਿਕਦੀ, ਨਹੀਂ ਵਿਕਦੀ ਸੀ, ਕਿਉਂਕਿ ਕੋਈ ਕਹਿੰਦਾ ਮੈਂ 40,000 ਨਹੀਂ ਲਾ ਸਕਦਾ, ਕਹਿੰਦਾ 30,000 ਨਹੀਂ ਲਾ ਸਕਦਾ, ਕਿਉਂਕਿ ਇਹਨੂੰ ਮਿਹਨਤ ਜ਼ਿਆਦਾ ਲੱਗਦੀ ਹੈ।
ਵੀ ਹੂੰ। ਬਿਲਕੁਲ ਜੀ।
ਇੱਕ ਫੋਟੋ ਨੂੰ ਬਣਾਉਣ ਨੂੰ ਆਪਾਂ ਨੂੰ ਅਗਰ ਮਹੀਨਾ ਲਾ ਰਹੇ ਹਾਂ, ਤੇ ਹੁਣ ਮਹੀਨੇ ਦੇ ਵਿੱਚ ਮੈਂ ਕਿੰਨਾ ਉਹਦੇ 'ਚ ਘੱਟੋ ਘੱਟ 10-12 ਹਜ਼ਾਰ ਰੁਪਏ ਆਪਣਾ ਖਰਚਾ ਵੀ ਲਾ ਰਿਹਾ, ਮੇਰਾ ਟਾਈਮ ਵੀ ਲੱਗ ਰਿਹਾ।
ਖਰਚਾ ਵੀ ਲਾ ਰਹੇ ਹੂੰ।
ਫਿਰ ਉਸ ਤੋਂ ਬਾਅਦ ਫਿਰ ਕਹਿੰਦੇ ਕਿ ਵਿਕਦਾ ਨਹੀਂ ਹੈ। ਸਭ ਕੁਝ ਵਿਕਦਾ, ਸਭ ਹੁੰਦਾ, ਪਰ ਇੱਕ ਉਹਦਾ ਸਮਾਂ ਹੁੰਦਾ, ਪਰ ਜਦ ਸਮਾਂ ਪਲਟਦਾ ਫਿਰ ਉਹ ਰਾਜਾ ਬਣਾ ਦਿੰਦਾ।
ਹੂੰ। ਵੀ ਬਿਲਕੁਲ ਕਹਿ ਸਕਦੇ ਹਾਂ ਵੀ ਇੱਕ ਤਾਂ ਹੁੰਦਾ ਵਾ ਜਿਹਨੇ ਸ਼ੌਂਕ ਨੂੰ ਖਰੀਦਣੇ, ਇੱਕ ਸ਼ੌਂਕ ਬਹੁਤ ਵੱਡੀ ਚੀਜ਼ ਆ, ਤੇ ਇੱਕ ਜਿਹੜੇ ਬੰਦੇ ਨੂੰ ਆਰਟ ਦੀ ਕਦਰ ਆ।
ਹਾਂ ਹਾਂ, ਕਦਰ ਹੈ।
ਬਿਲਕੁਲ।
ਹਾਂ, ਜਿਹੜੇ ਹੁਣ ਮਾਂ ਬਾਪ ਦੀ ਬਣਾ ਦਿਓ, ਕਿਸੇ ਦੇ ਫਾਦਰ ਸਾਹਿਬ ਦੀ ਬਣਾ ਦਿਓ, ਕੋਈ ਗਿਫਟ ਦਿੰਦੇ ਆ, ਮੈਰਿਜ ਦੇ ਉੱਪਰ ਗਿਫਟ ਦੇ ਰਿਹਾ, ਉਹਨਾਂ ਦੀ ਬਣਾਈ ਹੈ।
ਹੂੰ। ਹੂੰ।
ਮੈਂ ਮੇਰੇ ਖਿਆਲ ਫਾਦਰ ਮਦਰ ਦਾ ਘੱਟੋ ਘੱਟ ਮੈਂ 300 ਪੋਰਟਰੇਟ ਬਣਾ ਚੁੱਕਿਆ ਲੋਕਾਂ ਦੇ।
ਜੀ।
ਇੰਨੇ ਲੋਕ ਪਿਆਰ ਕਰਦੇ ਆ, ਕਿਉਂਕਿ ਮੈਂ ਆਪਣੇ ਮਦਰ ਫਾਦਰ ਦਾ ਪੋਰਟਰੇਟ ਤਾਂ ਰੱਖਾਂ, ਚਾਹੇ ਉਹ 100 ਸਾਲ ਤੱਕ ਰਹੇਗਾ, ਯਾਦਗਾਰ ਤਾਂ ਰਹੇਗੀ।
ਹੂੰ।
ਕੁਝ ਬਣਾ ਤਾਜ ਮਹਿਲ ਦਾ ਬਣਵਾ ਨਹੀਂ ਸਕਦੇ, ਅਗਲੇ ਕਹਿੰਦੇ ਕੁਝ ਹਟ ਕੇ ਚੀਜ਼ ਬਣਾ ਕੇ ਰੱਖਾਂਗੇ ਜਿਹੜੇ ਯਾਦਗਾਰ ਰਹੇਗੀ।
ਬਿਲਕੁਲ ਜੀ। ਹੂੰ। ਹਾਂ, ਯਾਦਗਾਰ ਰਵੇ।
ਉਹ ਫਿਰ ਉਹਦੇ ਨਾਲ ਮੇਰੀ ਯਾਦਗਾਰ ਵੀ ਉਹਨਾਂ ਕੋਲ ਹੈਗੀ ਹੈ ਕਿ ਇਹ ਪੋਰਟਰੇਟ ਅਰੁਣ ਬਜਾਜ ਦਾ ਬਣਿਆ ਹੋਇਆ।
ਹਾਂ। ਜੀ।
ਹੁਣ ਮੇਰੇ ਸੀਮਿਤ ਜੇ ਹੈ, 350 ਜਾਂ 400 ਪੋਰਟਰੇਟ ਅੱਜ ਤੱਕ ਬਣੇ ਹੋਣਗੇ, ਉਹ ਮੇਰੇ ਸੀਮਿਤ ਹੈ। ਜਦ ਤੱਕ ਮੈਂ ਜ਼ਿੰਦਾ ਹੈਗਾ ਉਹ ਪੋਰਟਰੇਟ ਹੈਗੇ ਆ, ਪਰ ਅੱਗੇ ਜਾ ਕੇ ਪਰਮਾਤਮਾ ਕਿ ਕੋਈ ਬੱਚਾ ਸਿੱਖ ਲੇ, ਕਰ ਲੇ, ਪਰ ਇਹਦੇ ਵਾਸਤੇ ਟਾਈਮ ਬਹੁਤ ਚਾਹੀਦਾ, ਸਿੱਖਣ ਵਾਸਤੇ ਵੀ ਬਹੁਤ ਟਾਈਮ ਚਾਹੀਦਾ।
ਸੋ ਅੱਜ ਦੇ ਸਮੇਂ ਦੇ ਵਿੱਚ ਗੱਲ ਕਰੀਏ ਤਾਂ ਨਾ ਪੇਰੈਂਟਸ ਵੀ ਜਿਹੜੇ ਹੁੰਦੇ ਨਾ, ਕੁਝ ਆਪਣੇ ਬੱਚਿਆਂ ਦੇ ਨੇ ਸ਼ੌਂਕ ਨੂੰ ਪਛਾਣਦੇ ਨਹੀਂ, ਉਹਨਾਂ ਦੇ ਥੋਪ ਦਿੰਦੇ ਨੇ ਵੀ ਤੂੰ ਜੇ ਇੰਜੀਨੀਅਰ ਬਣਨਾ ਤਾਂ ਤੂੰ ਇੰਜੀਨੀਅਰ ਹੀ ਬਣਨਾ, ਜੇ ਤੂੰ ਡਾਕਟਰ ਬਣਨਾ ਤਾਂ ਡਾਕਟਰ ਹੀ ਬਣਨਾ।
ਨਹੀਂ, ਸਹੀ ਗੱਲ, ਸਹੀ ਗੱਲ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਕਾਲਜਾਂ ਦੇ ਵਿੱਚ ਜਾਂਦਾ, ਬੱਚਿਆਂ ਨੂੰ ਮੋਟੀਵੇਟ ਕਰਦਾ, ਟੈਡੈਕਸ ਕਰਦਾ ਬੱਚਿਆਂ ਨਾਲ।
ਜੀ।
ਅੱਜ ਮੈਂ ਮੈਟ੍ਰਿਕ ਪੜ੍ਹਿਆ ਹੋਇਆ, ਫਿਰ ਵੀ ਮੈਂ ਟੈਡੈਕਸ ਕਰਦਾ, ਵੱਡੇ ਵੱਡੇ ਕਾਲਜਾਂ 'ਚ ਜਾਂਦਾ।
ਜੀ।
ਉੱਥੇ ਮੈਂ ਮਾਂ ਬਾਪਾਂ ਨੂੰ ਇਹੀ ਦੱਸਦਾ ਹੁੰਦਾ ਕਿ ਬੱਚੇ ਦਾ ਪੁੱਛੋ, ਬੱਚਾ ਕੀ ਕਰਨਾ ਚਾਹੁੰਦਾ ਤੁਹਾਡਾ, ਉਹਦਾ ਮਨ ਕੀ ਕਰ ਰਿਹਾ ਕਰਨ ਦਾ।
ਹੂੰ।
ਉਹ ਵਿਚਾਰਾ ਕੁਝ ਹੋਰ ਕਰਨਾ ਚਾਹੁੰਦਾ, ਤੁਸੀਂ ਉਹਦੇ ਪਿੱਛੇ ਪਏ ਡਾਕਟਰ ਬਣ ਜਾ, ਉਹ ਅਗਲਾ ਕਹਿੰਦਾ ਮੈਂ ਕੁਝ ਹੋਰ ਬਣਨਾ।
ਹੂੰ।
ਪਰ ਇਹ ਨਹੀਂ ਪਤਾ ਤੁਹਾਡਾ ਬੱਚਾ ਦੂਸਰੇ ਕੰਮ ਦੇ ਵਿੱਚ ਕੀ ਕਰ ਲੇਗਾ।
ਬਿਲਕੁਲ।
ਹੁਣ ਮੇਰੇ ਫਾਦਰ ਸਾਹਿਬ ਕਹਿੰਦੇ ਸਟੀਚਿੰਗ ਦਾ ਕੰਮ ਕਰਨਾ, ਸਿਲਾਈ ਦਾ ਕੰਮ ਕਰਨਾ, ਸ਼ਾਪ 'ਤੇ ਆ ਜਾ। ਕੋਈ ਵੀ ਬੱਚਾ ਜਾਏਗਾ ਉਹ ਦਰਜੀ ਦਾ ਕੰਮ ਹੀ ਸਿੱਖੇਗਾ, ਉਹੀ ਕੰਮ ਕਰੇਗਾ ਜੋ ਉਹਦੇ ਫਾਦਰ ਸਾਹਿਬ ਕਰਦੇ ਸੀ।
ਹੂੰ।
ਪਰ ਮੈਂ ਹਟ ਕੇ ਕਿਵੇਂ ਅਲੱਗ ਚਲਾ ਗਿਆ?
ਹੂੰ।
ਕਿਉਂਕਿ ਮੇਰੇ ਅੰਦਰ ਜਨੂਨ ਸੀ, ਪਾਗਲਪਨ ਸੀ ਇੱਕ।
ਹੂੰ।
ਮੈਨੂੰ ਇਹ ਨਹੀਂ ਪਤਾ ਸੀ ਵਿਕੇਗਾ ਨਹੀਂ ਵਿਕੇਗਾ, ਮੈਂ ਉਹ ਸੋਚ ਕੇ ਨਹੀਂ ਕਰ ਰਿਹਾ ਸੀ।
ਹੂੰ।
ਮੈਂ ਇਹ ਸੋਚ ਕੇ ਕਰ ਰਿਹਾ ਸੀ ਕਿ ਜਿਸ ਦਿਨ ਮੇਰਾ ਟਾਈਮ ਆਏਗਾ ਮੈਨੂੰ ਦੁਨੀਆ ਯਾਦ ਰੱਖੇਗੀ।
ਹੂੰ। ਹੂੰ।
ਫਿਰ ਜਦ ਨੈੱਟ ਦੇ ਵਿੱਚ ਪਾਉਂਦਾ ਰਿਹਾ, ਫਿਰ ਮੈंने ਪੇਟੈਂਟ ਕਰਾਇਆ, ਦਾ ਨੀਡਲ ਮੈਨ ਨਾਮ ਪੇਟੈਂਟ ਕਰਾਇਆ।
ਅੱਛਾ ਜੀ।
ਫਿਰ ਮੈਨੂੰ ਪਤਾ ਲੱਗਿਆ ਕਿ ਮੈਂ ਇਕੱਲਾ ਕਰ ਰਿਹਾ। ਐਦਾਂ ਮੈਨੂੰ ਪਤਾ ਨਹੀਂ ਸੀ ਇਹ, ਕਿਉਂਕਿ ਸਿਲਾਈ ਮਸ਼ੀਨ 100 ਸਾਲ ਪੁਰਾਣੀ ਮਸ਼ੀਨ ਹੈ, ਮੈਂ ਇਸੀ ਮਸ਼ੀਨ ਦੇ ਉੱਪਰ ਬਣਾ ਰਿਹਾ।
ਹੂੰ। ਹੂੰ। ਹੂੰ।
ਕੰਪਿਊਟਰ ਵਾਲੇ ਆ ਗਏ ਮੇਰੇ ਕੋਲੇ, ਸਰ ਤੁਸੀਂ ਕਿਵੇਂ ਬਣਾ ਲੈਂਦੇ ਹੋ?
ਹੂੰ।
ਊਸ਼ਾ ਵਾਲੇ ਆ ਗਏ, ਕੋਈ ਕੋਈ ਆ ਗਏ, ਕੰਪਨੀ ਵਾਲੇ ਆਉਣ ਲੱਗ ਗਏ ਕਿ ਤੁਸੀਂ ਕਿਵੇਂ ਬਣਾ ਰਹੇ ਹੋ ਇਹ?
ਹੂੰ।
ਮੈਂ ਕਿਹਾ ਦੇਖੋ ਜੀ, ਇਹ ਮੇਰੀ 30 ਸਾਲ ਦੀ ਮਿਹਨਤ ਹੈ ਜਿਹੜਾ ਮੈਂ ਉਰੇ ਤੱਕ ਪਹੁੰਚਿਆ।
ਬਿਲਕੁਲ ਜੀ। ਹੂੰ।
ਇਹਦੇ ਵਾਸਤੇ ਮੈंने ਸਟਰਗਲ ਕਰੀ ਹੈ, ਮਿਹਨਤ ਕਰੀ ਹੈ। ਇੱਕ ਪੋਰਟਰੇਟ ਨੂੰ ਕਲੀਅਰ ਔਰ ਸੇਮ ਡਿੱਟੋ ਦੇਣ ਵਾਸਤੇ ਮੈंने ਆਪਣੀ ਲਾਈਫ ਦਿੱਤੀ ਹੈ ਇਸ ਨੂੰ। ਪਰ ਇਹੀ ਚਾਹੁੰਦਾ ਕਿ ਅੱਗੇ ਕੋਈ ਬੱਚਾ ਸਿੱਖ ਲੇਗਾ, ਕਰ ਲੇਗਾ, ਉਹ ਅੱਗੇ ਵੀ ਉਹਦਾ ਨਾਮ ਚੱਲਦਾ ਰਹੇਗਾ ਕਿ ਇਹ ਇਸ ਆਰਟ ਨੂੰ ਅੱਗੇ ਚਲਾ ਸਕੇਗਾ।
ਬਿਲਕੁਲ। ਹੂੰ।
ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ help ਕਰਿਆ ਕਰੋ, ਮਦਦ ਕਰਿਆ ਕਰੋ। ਅਗਰ ਕੋਈ ਕਹਿੰਦਾ ਨਾ, ਕਹਿੰਦੇ ਨਾ ਪੰਜਾਬ ਦੇ ਅੰਦਰ ਰੈਨੋਵੇਸ਼ਨ ਕਰੋ ਜੀ, ਤੁਹਾਨੂੰ ਕੋਈ ਮਿਲੇ ਕੋਈ ਸਾਨੂੰ, ਅਸੀਂ ਉਹਨੂੰ ਅਵਾਰਡ ਵੀ ਦੇਵਾਂਗੇ। ਮੈਨੂੰ ਅੱਜ ਤੱਕ ਪੰਜਾਬ ਨੇ ਕੋਈ ਕੁਛ ਅਵਾਰਡ ਨਹੀਂ ਦਿੱਤਾ। ਮੈਨੂੰ ਸੈਂਟਰ ਵੱਲੋਂ ਰਾਸ਼ਟਰਪਤੀ ਪੁਰਸਕਾਰ ਮਿਲਿਆ ਪਿਆ, ਪਰ ਮੈਨੂੰ ਸਟੇਟ ਅਵਾਰਡ ਤੱਕ ਨਹੀਂ ਮਿਲਿਆ ਪੰਜਾਬ ਵੱਲੋਂ।
ਹੂੰ
ਕਿਸੇ ਨੇ ਕੋਈ ਸਨਮਾਨਿਤ ਨਹੀਂ ਕਰਿਆ। ਪਰ ਉਹਦੇ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਤੁਸੀਂ ਐਨੋਵੇਸ਼ਨ ਕਰੋ, ਤੁਹਾਨੂੰ ਸਰਕਾਰ ਸਨਮਾਨਿਤ ਕਰੇਗੀ। ਕਿਹੜੀ ਸਰਕਾਰਾਂ ਨੇ ਕਰ ਲਿਆ?
ਹੂੰ
ਨਾ ਬਾਦਲ ਸਾਹਿਬ ਨੇ ਕਰਿਆ, ਨਾ ਕੈਪਟਨ ਸਾਹਿਬ ਨੇ ਕਰਿਆ, ਨਾ ਸਾਡੇ ਭਗਵੰਤ ਮਾਨ ਸਾਹਿਬ ਜੀ ਨੇ ਕਰਿਆ। ਸਭ ਇੱਕੋ ਹੀ ਜੈਸੇ ਆ, ਇੱਕੋ ਹੀ ਸਰਕਾਰਾਂ ਹੈਗੀਆਂ, ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਮਿਹਨਤ ਕਰੋ, ਆਪਣੀ ਮਿਹਨਤ ਕਰਕੇ ਆਪਣੇ ਘਰ ਦਾ ਨਾਮ ਰੋਸ਼ਨ ਕਰੋਗੇ ਤਾਂ ਤੁਸੀਂ ਕਾਮਯਾਬ ਹੋ ਜਾਓਗੇ।
ਹੂੰ
ਪਰ ਕਿਸੇ ਦੇ ਇਹ ਨਾ ਦੇਖੋ ਕਿ ਮੇਰਾ ਕੋਈ ਕੁਝ ਕਰੇਗਾ।
ਹੂੰ
ਗਿਨੀਜ਼ ਵਰਲਡ ਰਿਕਾਰਡ ਮਿਲਿਆ, ਲਿਮਕਾ ਮਿਲਿਆ, ਐਨੇ ਵਰਲਡ ਰਿਕਾਰਡ ਲੈ ਲਏ, ਕੱਲ੍ਹ ਜ਼ਿੰਦਗੀ ਦੇ ਵਿੱਚ ਯਾਦਗਾਰ रहेंगे।
ਹੂੰ
ਪਰ ਕੱਲ੍ਹ ਸ਼ਰਮ ਮਹਿਸੂਸ ਹੋਏਗੀ ਕਿ ਯਾਰ ਵਰਲਡ ਲੈਵਲ ਦੇ ਵਿੱਚ ਬੰਦੇ ਨੇ ਆਰਟ ਲੈ ਲਏ ਸਾਰੇ ਅਵਾਰਡ, ਵੀ ਇੱਕ ਪੰਜਾਬ ਵਾਲਿਆਂ ਨੇ ਉਹਨੂੰ ਅਵਾਰਡ ਨਹੀਂ ਦਿੱਤਾ।
ਹੂੰ।
ਤੇ ਇਸ 'ਚ ਬੇਇੱਜ਼ਤੀ ਮੇਰੀ ਹੈ ਜਾਂ ਸਰਕਾਰਾਂ ਦੀ ਹੈ?
ਇਸ ਵਿੱਚ ਬੇਇੱਜ਼ਤੀ ਦੋਨਾਂ ਦੀ ਹੈ, ਇਸ ਵਿੱਚ ਬੇਇੱਜ਼ਤੀ ਸਿਰਫ ਦੋਨਾਂ ਦੀ ਹੈ ਵੀ ਤੂੰ ਪੰਜਾਬ 'ਚ ਉੱਠਿਆ, ਪੰਜਾਬ ਦਾ ਕੋਈ ਅਵਾਰਡ ਦਿਖਾ।
ਹਾਂ ਨਾ, ਹਾਂ ਹਾਂ, ਕੁਛ ਨਹੀਂ, ਕੋਈ ਜਵਾਬਦੇਹੀ ਨਹੀਂ ਹੈ, ਕਿਉਂਕਿ ਸ਼ਰਮਿੰਦਾ ਹੋਣਗੇ ਉਲਟਾ ਕਿ ਅਗਰ ਵਰਲਡ ਲੈਵਲ ਦੇ ਵਿੱਚ ਸਾਡੇ ਕੋਲ ਇੱਕ ਬੰਦਾ, ਪਤਾ ਸਭ ਨੂੰ ਹੈ ਅਰੁਣ ਬਜਾਜ ਕੌਣ ਹੈ, ਨੀਡਲਮੈਨ ਕੌਣ ਹੈ, ਜਿੱਥੇ ਵੀ ਮਿਲਦੇ ਆ ਸਭ ਨੂੰ ਪਤਾ ਹੈ।
ਸਰਕਾਰ ਨੂੰ ਪੁੱਛਣਗੇ ਤੁਹਾਡੇ ਪੰਜਾਬ ਦਾ ਬੰਦਾ, ਤੁਸੀਂ ਕੀ ਅਵਾਰਡ ਦਿੱਤਾ? ਕੋਈ ਜਵਾਬਦੇਹੀ। ਬਿਲਕੁਲ। ਹੂੰ
ਪਰ ਹੁਣ ਇਹ ਨਹੀਂ ਹੈ ਕਿ ਸਨਮਾਨਿਤ ਕਰ ਪਾਉਣ।
ਬਿਲਕੁਲ
ਅੱਗੇ ਤੋਂ ਅੱਗੇ ਕੀ ਹੁੰਦਾ, ਉਹਦੇ ਸਿਫਾਰਿਸ਼ ਚੱਲਦੀ ਹੈ, ਜਿਹਨੂੰ ਸਿਫਾਰਿਸ਼ ਹੁੰਦੀ ਹੈ ਉਹਦਾ ਨਾਮ ਹੋ ਜਾਂਦਾ।
ਬਿਲਕੁਲ ਜੀ,
ਆਮ ਜਿਹੜਾ ਨਾਰਮਲੀ ਬੰਦਾ, ਜਿਹੜਾ ਇਮਾਨਦਾਰੀ ਨਾਲ ਅਵਾਰਡ ਲੈਣਾ ਚਾਹੁੰਦਾ, ਉਹਦੇ ਵਾਸਤੇ ਬਹੁਤ ਸਟਰਗਲ ਹੈ।
ਬਿਲਕੁਲ ਜੀ। ਸੋ ਅਰੁਣ ਜੀ, ਪਰਿਵਾਰ ਦੇ ਵਿੱਚ, ਫੈਮਿਲੀ ਦੇ ਵਿੱਚ ਬੱਚੇ ਹੋਣਗੇ, ਸੋ ਬੱਚਿਆਂ ਨੂੰ ਵੀ ਪ੍ਰੇਰਿਤ ਕਰਦੇ ਹੋ ਆਹੀ ਕੰਮ ਕਰਨ ਲਈ ਕਿ?
ਹਾਂਜੀ ਹਾਂਜੀ, ਮੇਰਾ ਬੇਟਾ ਹੁਣ ਪਲੱਸ 2 ਕਰ ਲਈ ਉਹਨੇ, ਕਾਲਜ ਦੇ ਵਿੱਚ ਜਾ ਰਿਹਾ ਹੁਣ, ਉਸ ਤੋਂ ਮੇਰਾ ਕੰਮ ਸਿੱਖ ਰਿਹਾ ਉਹ।
ਜੀ। ਹੂੰ ਹੂੰ
ਮੈਂ ਆਪਣੇ ਬੇਟੇ ਨੂੰ ਟ੍ਰੇਨਡ ਇਸ ਲਈ ਕਰ ਰਿਹਾ ਕਿ ਮੇਰੇ ਤੋਂ ਬਾਅਦ ਇਹ ਆਰਟ ਚੱਲਦਾ ਰਹੇ।
ਹੂੰ ਹੂੰ
ਉਹ ਵੀ ਬਹੁਤ ਸੋਹਣਾ ਟੈਟੂ ਬਣਾਉਂਦਾ, ਐਮਬ੍ਰੋਇਡਰੀ ਵੀ ਸਿੱਖ ਰਿਹਾ ਜੇ।
ਹੂੰ
ਉਹਨੂੰ ਮੈंने 5 ਸਾਲ ਤੋਂ ਆਪਣੇ ਨਾਲ ਲਾਇਆ ਹੋਇਆ।
ਹੂੰ ਹੂੰ
ਹਾਂ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਲ 2 ਸਾਲ ਤੱਕ ਜਦੋਂ ਤੱਕ ਕੋਈ ਪੋਰਟਰੇਟ ਬਣਾਏਗਾ, ਫਿਰ ਲੋਕਾਂ ਅੱਗੇ ਕਰਾਂਗੇ, ਫਿਰ ਕਰਾਂਗਾ ਕਿ ਹਾਂ ਵੀ ਮੰਨੇ ਵੀ ਕਿਸੇ ਨੂੰ ਜਿਹਨੂੰ ਵੀ ਜਨਮ ਦਿੱਤਾ ਮੈंने, ਮੇਰਾ ਇੱਕੋ ਇੱਕ ਬੇਟਾ, ਪਰ ਉਹ ਮੇਰਾ ਨਾਮ ਜ਼ਰੂਰ ਰੋਸ਼ਨ ਕਰੇਗਾ।
ਹੂੰ ਜੀ। ਹੂੰ ਵੀ ਇੱਕ ਦਾ ਜੂਨੀਅਰ ਨੀਡਲ ਮੈਨ ਕਹਿ ਸਕਦੇ ਹਾਂ।
ਹਾਂ, ਜੂਨੀਅਰ ਨੀਡਲਮੈਨ, ਕਿਉਂਕਿ ਬਾਹਰ ਬਹੁਤ, ਕਿਉਂਕਿ ਮੇਰਾ ਬੇਟਾ ਇੱਦਾਂ, ਉਹ ਵੀ ਇੱਦਾਂ ਦਾ ਹੀ ਹੈ, ਉਹ ਵੀ ਨਿਮਰਤਾ ਦੇ ਨਾਲ ਰਹਿੰਦਾ।
ਹੂੰ
ਉਹਨੂੰ ਵੀ ਇਹੀ ਸਿਖਾਇਆ ਗਿਆ ਕਿ ਬੇਟਾ ਕੁਛ ਵੀ ਬਣ ਜਾ, ਜਿੰਨੇ ਮਰਜ਼ੀ ਅਵਾਰਡ ਮਿਲ ਜਾਣ, ਕੁਛ ਵੀ ਮਿਲ ਜੇ, ਕੁਛ ਨਹੀਂ ਹੈ। ਉਹਨੂੰ ਇਹ ਸਮਝੀ ਮੇਰੇ ਲਈ ਕੁਛ ਨਹੀਂ ਹੈ, ਮੇਰੇ ਲਈ ਮਿੱਟੀ ਹੈ, ਹਾਂ, ਕਾਗਜ਼ ਦਾ ਟੁਕੜਾ।
ਕਾਗਜ਼ ਦਾ ਟੁਕੜਾ।
ਪਹਿਲਾਂ ਤਾਂ ਮੇਰੇ ਸਰਟੀਫਿਕੇਟ ਉਰੇ ਰੁਲਦੇ ਰਹਿੰਦੇ ਸੀ ਮੇਰੇ ਕੋਲ, ਜਿੰਨੇ ਵੀ ਮੀਡੀਆ ਵਾਲੇ ਆਉਂਦੇ, ਕਹਿੰਦੇ ਤੁਹਾਡੇ ਕਾਗਜ਼ ਇਹ ਸਰਟੀਫਿਕੇਟ ਐਂ ਰੁਲਦੇ ਰਹਿੰਦੇ, ਗੋਲ ਕਰਕੇ ਰੱਖੇ ਪਏ ਆ। ਮੈਂ ਕਿਹਾ ਇਹਨਾਂ ਦਾ ਮੈਂ ਕਰਾਂਗਾ ਕੀ?
ਹੂੰ
ਅਗਰ ਤੁਹਾਨੂੰ ਉੱਦਾਂ ਮਿਲਦਾ ਉਹਦਾ ਕਰੋਗੇ ਕੀ ਤੁਸੀਂ? ਕਈ ਆਪਣੇ ਉਰੇ ਸਜਾ ਸਜਾ ਕੇ ਰੱਖਦੇ ਆ ਕਿ ਮੈਨੂੰ ਇੰਨਾ ਕੁਝ ਮਿਲਿਆ, ਲੋਕਾਂ ਦੇ ਨਾਲ ਫੋਟੋਆਂ ਖਿਚਾ ਖਿਚਾ ਕੇ ਲਾਉਂਦੇ ਆ। ਮੇਰੇ ਕੋਲ ਇੰਨੇ ਜਾਣੇ ਦੀਆਂ ਫੋਟੋਆਂ, ਮੈਨੂੰ ਤਾਂ ਕਦੀ ਖਿਚਾ ਕੇ ਲਵਾਈਆਂ ਹੀ ਨਹੀਂ ਹੈ।
ਹੂੰ
ਕੀ ਕਰ ਲਾਂਗੇ ਉਹਦੇ ਨਾਲ? ਉਹਦੇ ਨਾਲ ਕੁਝ ਨਹੀਂ ਹੋ ਸਕਦਾ। ਤੁਸੀਂ ਆਪਣਾ ਮਨ ਸਾਫ਼ ਰੱਖੋ, ਆਪਣਾ ਦਿਲ ਸਾਫ਼ ਰੱਖੋ ਤੇ ਤੁਸੀਂ ਨਾ ਬੋਲੋ, ਤੁਹਾਡਾ ਕੰਮ ਬੋਲੇ, ਆਹ ਰੱਖੋ।
ਕੰਮ ਬੋਲ। ਹੂੰ ਜੀ। ਸੋ ਬਾਈ ਜੀ, ਇੱਕ ਆਖਰੀ ਸਵਾਲ ਹੋਊਗਾ ਵੀ ਇੱਕ ਨਾਰਮਲ ਸਿਲਾਈ ਮਸ਼ੀਨ ਜਿਹਨੂੰ ਹਰ ਇੱਕ ਦਰਜੀ ਆਪਣੇ ਘਰ ਦੇ ਵਿੱਚ ਵਰਤਦਾ ਵਾ, ਉਹਦੇ ਤੋਂ ਕਿਵੇਂ ਇਹ ਚੀਜ਼ ਬਣਨੀ ਪੋਸੀਬਲ ਕਿਵੇਂ ਹੁੰਦੀ ਆ?
ਦੇਖੋ ਜੀ, ਨਾਰਮਲੀ ਹੈ ਇਹ ਐਮਬ੍ਰੋਇਡਰੀ ਕਰਦੇ ਹਾਂ ਜਿਵੇਂ ਆਪਾਂ ਆਮ ਕਰਦੇ ਹਾਂ, ਸਿੰਗਲ ਟਾਂਕੇ ਦਾ ਹੀ ਕੰਮ ਹੈਗਾ, ਪਰ ਇਹਨੂੰ ਫਿਨਿਸ਼ਿੰਗ ਕਰਨ ਵਾਸਤੇ ਇਸ ਨੂੰ ਇੱਕ ਦਿਨ ਦੇ ਵਿੱਚ ਡਿਟੇਲ, ਜਿਵੇਂ ਆਹ ਚੀਜ਼ ਨੂੰ ਵਿੱਚ ਮੈਂ ਮਰਜ ਕਰਨ ਵਾਸਤੇ ਟਾਈਮ ਲੱਗਦਾ।
ਹੂੰ ਹੂੰ ਹੂੰ
ਹੁਣ ਜਿਵੇਂ ਚੀਜ਼ ਲੱਗਦੀ ਹੈ ਉਰੋਂ ਦੀ ਉਰੇ ਆ ਕੇ ਜੁੜ ਜਾਂਦੀ ਹੈ, ਪਰ ਇਸ ਨੂੰ ਜਦ ਇਹਦੇ ਵਿੱਚ ਆਪਾਂ ਮਰਜ ਕਰਦੇ ਹਾਂ ਨਾ, ਉਹਦੇ ਵਾਸਤੇ 30 ਸਾਲ ਲੱਗੇ ਆ ਕਿ ਪੋਰਟਰੇਟ ਇੰਨੀ ਫਿਨਿਸ਼ਿੰਗ ਨਾਲ ਬਣੇ ਕਿ ਪਤਾ ਹੀ ਨਾ ਲੱਗੇ ਧਾਗੇ ਨਾਲ ਬਣਿਆ ਪਿਆ ਜਾਂ ਪੇਂਟਿੰਗ ਹੈ ਕੀ ਹੈ।
ਬਿਲਕੁਲ ਜੀ। ਹੂੰ
ਇਹ ਤਾਂ ਲੋਕ ਜਦ ਟੱਚ ਕਰਦੇ ਆ ਨਾ, ਉਸ ਨੂੰ ਮਹਿਸੂਸ ਕਰਦੇ ਆ, ਫਿਰ ਪਤਾ ਲੱਗਦਾ ਯਾਰ ਇਹ ਤਾਂ ਧਾਗੇ ਨਾਲ ਬਣਿਆ ਹੋਇਆ।
ਹੂੰ ਹੂੰ ਹੂੰ
ਉਸ ਨੂੰ ਮੈਨੂੰ ਟਾਈਮ ਲੱਗਿਆ। ਉਹੀ ਇਨੋਵੇਸ਼ਨ ਹੈ, ਉਹੀ ਲੋਕ ਪਸੰਦ ਕਰ ਰਹੇ ਆ।
ਜੀ। ਜ਼ਿੰਦਗੀ ਦੇ ਵਿੱਚ ਨਿਰਾਸ਼ ਵੀ ਹੋਏ ਹੋ ਕਦੀ?
ਹਾਂ, ਬੜੀ ਤਰ੍ਹਾਂ ਦਾ ਟਾਈਮ ਨਿਕਲੇ ਹੈ, ਕਿਉਂਕਿ ਪੈਸਾ ਨਹੀਂ ਹੁੰਦਾ, ਲੋਕ ਪੁੱਛਦੇ ਨਹੀਂ ਹੈ, ਤੁਸੀਂ ਮਿਹਨਤ ਕਰੀ ਜਾਂਦੇ ਹੋ, ਤੁਸੀਂ ਆਪਣੇ ਵੱਲੋਂ ਪੋਰਟਰੇਟ ਬਣਾਈ ਜਾਂਦੇ ਹੋ, ਕੋਈ ਵਿਕਦਾ ਨਹੀਂ ਹੈ, ਕੁਛ ਨਹੀਂ ਹੈ। ਉਹਦਾ ਵੀ ਸਮਾਂ ਹੈਗਾ ਸੀ, ਪਰ ਇੱਕ ਉਸਦੇ ਉੱਪਰ ਵਿਸ਼ਵਾਸ ਸੀ।
ਜੀ। ਹੂੰ
ਆਰਟਿਸਟ ਬੰਦਾ ਉਹੀ ਹੈ ਜਿਹੜਾ ਪਰਮਾਤਮਾ ਨੂੰ ਧਿਆ ਕੇ ਚੱਲਦਾ ਹੁੰਦਾ।
ਜੀ।
ਉਹ ਕਹਿੰਦਾ ਹੁੰਦਾ ਅੱਜ ਨਹੀਂ ਕੱਲ੍ਹ ਨਹੀਂ, ਮੇਰਾ ਇੱਕ ਨਾ ਇੱਕ ਦਿਨ ਤਾਂ ਆਏਗਾ।
ਹੂੰ
ਜਿਸ ਦਿਨ ਉਹ ਦਿਨ ਆਉਂਦਾ ਫਿਰ ਉਹ ਦੁਨੀਆ ਦੇ, ਹੁਣ ਮੈਂ ਦੇਖੋ ਰਵਾਂ ਨਾ ਰਵਾਂ, ਅਰੁਣ ਬਜਾਜ ਨਾਮ ਰਹੇਗਾ, ਦਾ ਨੀਡਲ ਮੈਨ ਨਾਮ ਰਹੇਗਾ, ਅਰੁਣ ਬਜਾਜ ਨਾਮ ਰਹੇਗਾ, ਕਿਉਂਕਿ ਇਨੋਵੇਸ਼ਨ ਹੀ ਐਸੀ ਕਰ ਚੱਲੇ ਹਾਂ ਜਿਹੜਾ ਦੂਜੇ ਨੂੰ ਬਣਾਉਣ ਵਾਸਤੇ 100 ਵਾਰ ਸੋਚਣਾ ਪਏਗਾ।
ਹੂੰ ਆਰਟ ਤਾਂ ਰਹੂਗੀ। ਹੂੰ
ਇਹਦੇ ਨਾਲ ਬੰਦਾ, ਮੈਂ ਮਹੀਨਾ ਬੈਠਾ ਰਹਿੰਦਾ, 6-6 ਮਹੀਨੇ, 3-3 ਸਾਲ ਮੈਂ ਇੱਕ ਪੋਰਟਰੇਟ ਦੇ ਉੱਪਰ ਬੈਠਾ ਰਹਿੰਦਾ।
ਹੂੰ
ਉਹ ਬੈਠਣਾ ਕੋਈ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ।
ਨਹੀਂ ਹੈ।
ਇਹ ਮੈਡੀਟੇਸ਼ਨ ਕਰਦਾ, ਰਾਤ ਨੂੰ ਬੈਠਾ ਮੈਂ, ਪਤਾ ਨਹੀਂ ਮੈਂ ਕਿੰਨੀ ਰਾਤਾਂ ਨੂੰ ਜਾਗਦਾ, ਸਵੇਰੇ ਬੈਠਦਾ ਮੈਡੀਟੇਸ਼ਨ 2-2 3-3 ਘੰਟੇ ਲਈ ਬੈਠਦਾ, ਉਹ ਹਰ ਕੋਈ ਨਹੀਂ ਕਰ ਸਕਦਾ।
ਹੂੰ ਵੀ ਬਿਲਕੁਲ ਇੱਕ ਸਬਰ ਸੰਤੋਖ ਚਾਹੀਦਾ ਵਾ ਇਹ ਚੀਜ਼ ਕਰਨ ਵਾਸਤੇ।
ਇਹ ਭਗਤੀ ਤੇ ਮੈਡੀਟੇਸ਼ਨ ਹੈ।
ਹੂੰ
ਜਦ ਆਪਾਂ ਭਗਤੀ ਤੇ ਮੈਡੀਟੇਸ਼ਨ ਕਰਦੇ ਆ ਨਾ, ਜਾਂ ਕਹਿੰਦੇ ਥਰਡ ਆਈ ਖੁੱਲਦੀ ਹੈ, ਤੇ ਪਤਾ ਮੇਰੀ ਥਰਡ ਆਈ ਤਾਂ 6 ਸਾਲ ਪਹਿਲਾਂ ਹੀ ਖੁੱਲ ਗਈ ਸੀ, ਕਿਉਂਕਿ ਇਹ ਇੱਕ ਤਪ ਹੈ, ਉਹਦਾ ਨਾਮ ਲਈ ਜਾਂਦੇ ਹਾਂ ਤੇ ਬਣਾਈ ਜਾਂਦੇ ਹਾਂ, ਪਰ ਅੱਜ ਪਹੁੰਚਾਉਣ ਵਾਲਾ ਵੀ ਉਹੀ ਹੈ ਤੇ ਕਰਨ ਵਾਲਾ ਵੀ ਉਹੀ ਹੈ।
ਬਿਲਕੁਲ। ਹੂੰ ਬਿਲਕੁਲ। ਹੂੰ ਹੂੰ
ਤਾਂ ਹੀ ਤਾਂ ਚਸ਼ਮਾ ਨਹੀਂ ਲੱਗਿਆ। ਹੁਣ ਮੈਂ ਲੋਕਾਂ ਨੂੰ ਕਹਿੰਦਾ, ਅਗਰ ਮੈਂ ਬਣਾ ਰਿਹਾ ਹੁੰਦਾ ਤਾਂ ਮੇਰੇ ਚਸ਼ਮਾ ਲੱਗ ਜਾਂਦਾ।
ਹੂੰ
ਮੈਂ 35 ਸਾਲ ਤੋਂ ਕੰਮ ਕਰ ਰਿਹਾ, ਉਹ ਵੀ ਕਿੱਡਾ ਬਰੀਕੀ ਕੰਮ ਕਰ ਰਿਹਾ।
ਹੂੰ
ਮੇਰੀ ਅੱਖਾਂ ਦੇਖੋ, ਕੋਈ ਅੱਖਾਂ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ?
ਹੂੰ ਨਹੀਂ।
ਇਸੀ ਕਰਕੇ ਹੈ, ਪਰਮਾਤਮਾ ਬਣਾ ਰਿਹਾ, ਮੈਂ ਨਹੀਂ ਬਣਾ ਰਿਹਾ।
ਹੂੰ
ਪਹਿਲਾਂ ਤੁਸੀਂ ਕਰਦੇ ਹੁੰਦੇ ਹੋ, ਜਦ ਤੁਸੀਂ ਉਸਦੇ ਉੱਪਰ ਸਾਰਾ ਕੁਝ ਛੱਡ ਦਿੰਦੇ ਹੁੰਦੇ ਹੋ, ਫਿਰ ਸਾਰਾ ਕੁਝ ਉਹ ਕਰਦਾ, ਫਿਰ ਤੁਸੀਂ ਸਿਰਫ ਮਿਹਨਤ ਕਰ ਸਕਦੇ ਹੋ, ਬਾਕੀ ਚੜਾਉਣ ਵਾਲਾ ਕੰਮ ਉਹ ਕਰਦਾ।
ਹੂੰ ਜਿਵੇਂ ਸਟਾਰਟਿੰਗ ਦੇ ਵਿੱਚ ਜਦੋਂ ਸ਼ੁਰੂ ਸ਼ੁਰੂ ਕੀਤੇ ਸੀ ਪੋਰਟਰੇਟ ਬਣਾਉਣੇ, ਜਦੋਂ ਕਿਤੇ ਦਿੱਕਤਾਂ ਵੀ ਆਈਆਂ, ਕਿਤੇ ਨਹੀਂ ਬਣਿਆ, ਫਿਰ ਉਹ ਮਨ ਖਰਾਬ ਹੁੰਦਾ ਸੀਗਾ ਵੀ ਖਿਝ ਵੀ ਆਉਂਦੀ ਸੀ ਪੋਰਟਰੇਟ ਤੇ ਕਿਤੇ?
ਅੱਜ ਤੱਕ ਪਰਮਾਤਮਾ ਨੇ ਕੋਈ ਪੋਰਟਰੇਟ ਖਰਾਬ ਹੀ ਨਹੀਂ ਹੋਣ ਦਿੱਤਾ।
ਜੀ।
ਲਾਈਫ ਦੇ ਵਿੱਚ ਮਸ਼ੀਨ ਦੇ ਉੱਪਰ ਹੱਥ ਹੈ, ਝੂਠ ਨਹੀਂ ਬੋਲਦਾ, ਇੱਕ ਵੀ ਪੋਰਟਰੇਟ ਕਦੀ ਖਰਾਬ ਨਹੀਂ ਹੋਇਆ, ਕਿਉਂਕਿ ਪੋਰਟਰੇਟ ਐਸਾ ਹੈ, ਪੈਰਾਂ ਦੇ ਨਹੁੰ ਤੋਂ ਸ਼ੁਰੂ ਕਰਦਾ, ਫੇਸ ਸਭ ਤੋਂ ਅਖੀਰ 'ਚ ਬਣਾਉਂਦਾ।
ਹੂੰ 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 ਜੀ।
ਜੋ ਮੈਂ ਪਹਿਲਾਂ ਹੀ ਸੋਚ ਕੇ ਚੱਲਾਂਗਾ ਨਾ ਕਿ ਫੇਸ ਬਣੇਗਾ ਤਾਂ ਨੀਚੇ ਬਣਾਵਾਂਗਾ, ਉਹ ਫਿਰ ਮਾਈਂਡ ਦੇ ਉੱਪਰ ਪਹਿਲਾਂ ਹੀ ਸੈੱਟ ਕਰ ਲਿਆ ਕਿ ਪਤਾ ਨਹੀਂ ਸੈੱਟ ਬਣੇਗਾ ਕਿ ਨਹੀਂ ਬਣੇਗਾ।
ਹੂੰ ਬਿਲਕੁਲ।
ਮੈंने ਐਸਾ ਮਾਈਂਡ ਸੈੱਟ ਰੱਖਿਆ ਹੀ ਨਹੀਂ।
ਹੂੰ
ਮੈਂ ਰੱਖਿਆ ਪੈਰਾਂ ਦੇ ਨਹੁੰ ਤੋਂ ਸ਼ੁਰੂ ਕਰਾਂਗਾ ਤੇ ਉੱਪਰ ਫੇਸ ਤੇ ਜਾਊਂਗਾ, ਬਣੇਗਾ ਕਿਵੇਂ ਨਹੀਂ ਬਣੇਗਾ, ਕਰਾਉਣ ਵਾਲਾ ਜਦੋਂ ਬੈਠਾ ਫਿਰ ਮੈਨੂੰ ਕਦੀ ਟੈਨਸ਼ਨ ਹੈ।
ਜੀ।
ਵਿਸ਼ਵਾਸ ਸਭ ਤੋਂ ਵੱਡਾ, ਤੁਸੀਂ ਸੰਕਲਪ ਲੈ ਕੇ ਕਰੋ, ਵਿਸ਼ਵਾਸ ਲੈ ਕੇ ਕਰੋ, ਤੁਹਾਡੇ ਤੋਂ ਕਦੀ ਚੀਜ਼ ਐਸੀ ਹੋ ਹੀ ਨਹੀਂ ਸਕਦੀ ਜੋ ਨੁਕਸਾਨ ਹੋਵੇ।
ਹੂੰ ਬਿਲਕੁਲ ਜੀ। ਸੋ ਬਿਲਕੁਲ ਸਾਡੇ ਨਾਲ ਬਜਾਜ ਵੀਰ ਜੀ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ, ਦੱਸਿਆ ਕਿ ਮਿਹਨਤ ਇੱਕ ਇਹੋ ਜਿਹੀ ਕੁੰਜੀ ਆ ਨਾ, ਜਿਹੜੇ ਬੰਦੇ ਦੀ ਜੇਬ ਦੇ ਵਿੱਚ ਉਹ ਕੁੰਜੀ ਆ ਗਈ, ਉਹ ਬੰਦਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਊਗਾ ਹੀ ਹੋਊਗਾ। ਇਹ ਗੱਲ ਲਿਖ ਕੇ ਰੱਖ ਲਓ, ਕਿਤੇ ਵੀ ਰੱਖ ਲਓ, ਵੀ ਜਦੋਂ ਤੁਸੀਂ ਕਾਮਯਾਬ ਹੋਵੋਗੇ ਫਿਰ ਇਹ ਗੱਲ ਪੜ੍ਹਨੀ ਹੈ ਵੀ ਮਿਹਨਤ ਦੀ ਕੁੰਜੀ ਮੈਂ ਉਸ ਦਿਨ ਆਪਣੀ ਜੇਬ ਦੇ ਵਿੱਚ ਪਾਈ ਸੀ ਤੇ ਅੱਜ ਮੈਂ ਕਾਮਯਾਬ ਹੋਇਆ। ਸੋ ਬਿਲਕੁਲ ਗੱਲਾਂ ਬਾਤਾਂ ਕੀਤੀਆਂ ਬਾਈ ਜੀ ਉਹਨਾਂ ਨੇ, ਦੱਸਿਆ ਵੀ ਅਨੇਕਾਂ ਹੀ ਅਵਾਰਡ ਵੀ ਮਿਲੇ ਨੇ। ਤੇ ਬਾਈ ਨੂੰ ਮਿਲਣਾ ਵਾ ਤਾਂ ਅਦਾਲਤ ਬਾਜ਼ਾਰ, ਸ਼ਹਿਰ ਪਟਿਆਲਾ, ਦਾ ਨੀਡਲ ਮੈਨ ਵੀ ਆਪਾਂ ਕਹਿ ਸਕਦੇ ਹਾਂ, ਦਾ ਨੀਡਲ ਮੈਨ ਦਾ ਸ਼ਹਿਰ ਪਟਿਆਲਾ, ਅਦਾਲਤ ਬਾਜ਼ਾਰ ਦੇ ਵਿੱਚ ਮੌਜੂਦ ਹਾਂ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਜੁੜੇ ਰਹੋ Love Punjab ਦੇ ਨਾਲ। ਕੈਮਰਾ ਪਰਸਨ ਰਮਨਜੋਤ ਦੇ ਨਾਲ, ਧੰਨਵਾਦ।